ਤੁਸੀਂ ਦੇਖ ਰਹੇ ਹੋ 24 Punjab News, ਜਿੱਥੇ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖੋ-ਵੱਖ ਪਾਰਟੀਆਂ ਨੇ ਆਪੋ ਆਪਣੇ ਨੁਮਾਇੰਦਿਆਂ ਨੂੰ ਉਤਾਰ ਦਿੱਤਾ ਗਿਆ ਹੈ। ਗੱਲ ਕਰੀਏ ਸੰਗਰੂਰ ਦੀ, ਜਿੱਥੇ ਕਿ ਕਾਂਗਰਸ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਤੇ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਇਕਬਾਲ ਸਿੰਘ ਝੁੰਦਾ ਨੂੰ ਅਤੇ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਮੀਤ ਹੇਅਰ ਨੂੰ ਟਿਕਟ ਦਿੱਤੀ ਗਈ ਹੈ। ਅਗਰ ਗੱਲ ਕਰੀਏ ਬੀਜੇਪੀ ਦੀ, ਕਿਉਂਕਿ ਬੀਜੇਪੀ ਹਾਲੇ ਵੀ ਅਗਰ ਗੱਲ ਕਰੀਏ ਤਾਂ ਪੰਜਾਬ ਦੀਆਂ ਹਾਲੇ ਵੀ ਕਈ ਸੀਟਾਂ ਫਿਲਹਾਲ ਉਹਨਾਂ ਵੱਲੋਂ ਉਮੀਦਵਾਰ ਨਹੀਂ ਉਤਾਰੇ ਗਏ, ਜਿੱਥੇ ਕਿ ਪੰਜਾਬ ਦੇ ਵਿੱਚ ਸਾਨੂੰ ਇਹ ਲੱਗ ਰਿਹਾ ਵੀ ਬੀਜੇਪੀ ਹਾਲੇ ਬਹੁਤ ਪਿੱਛੇ ਚੱਲ ਰਹੀ ਹੈ। ਅਗਰ ਅਸੀਂ ਇਹ ਤਾਂ ਜੇ ਗੱਲ ਕਰੀਏ ਤਾਂ ਹਾਲੇ ਹੋਰ ਵੀ ਪਾਰਟੀਆਂ ਵੱਲੋਂ, ਗੱਲ ਕਰੀਏ ਕਾਂਗਰਸ ਦੀ, ਉਹਨਾਂ ਦੇ ਵੀ ਹਾਲੇ ਉਮੀਦਵਾਰ ਰਹਿੰਦੇ ਨੇਗੇ ਤੇ ਹੋਰ ਵੀ ਪਾਰਟੀਆਂ ਦੇ ਰਹਿੰਦੇ ਨੇ, ਪਰ ਜਿਹੜੀ ਹੌਟ ਸੀਟ ਹੈ ਸੰਗਰੂਰ, ਜਿੱਥੇ ਕਿ ਆਮ ਆਦਮੀ ਪਾਰਟੀ ਦੀ ਰਾਜਧਾਨੀ ਮੰਨੀ ਜਾਂਦੀ ਸੰਗਰੂਰ ਸੀਟ ਦੀ ਗੱਲ ਕਰੀਏ, ਸਭ ਤੋਂ ਹੌਟ ਸੀਟ ਹੈ, ਕਿਉਂਕਿ ਇੱਥੇ ਦੀ ਸਭ ਤੋਂ ਜ਼ਿਆਦਾ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੀ ਸਭ ਤੋਂ ਵੱਡੀ ਸੀਟ ਸੰਗਰੂਰ ਮੰਨੀ ਜਾਂਦੀ ਹੈ, ਕਿਉਂਕਿ ਇੱਥੇ ਜਦੋਂ ਬਦਲਾਅ ਆਉਂਦਾ ਹੈ ਤਾਂ ਇਹ ਨਵੇਂ ਚਿਹਰਿਆਂ ਨੂੰ ਲੈ ਕੇ ਆਉਂਦਾ। ਅਗਰ ਗੱਲ ਕਰੀਏ ਪਿੱਛੇ ਦੀ, ਮੌਜੂਦਾ ਸਰਕਾਰ ਦੇ ਵਿੱਚ 3 ਮਹੀਨਿਆਂ ਬਾਅਦ ਚੋਣ ਹੁੰਦੀ ਹੈ ਤੇ ਇੱਥੋਂ ਜਿੱਤਦੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿੱਥੇ ਦੇਖਦੇ ਨੇ ਵੀ ਲੋਕ ਸੰਗਰੂਰ ਹੀ ਇੱਕ ਸਭ ਤੋਂ ਵੱਡੀ ਹੌਟ ਸੀਟ ਹੈ ਪੰਜਾਬ ਦੀ, ਜਿਹੜੀ ਨਵੇਂ-ਨਵੇਂ ਚਿਹਰਿਆਂ ਦਾ ਬਦਲਾਅ ਲੈ ਕੇ ਆਉਂਦੀ ਹੈ ਤੇ ਨਵੇਂ ਇਤਿਹਾਸ ਰਚਦੀ ਹੈ। ਇਸ ਵਾਰ ਵੀ ਦੇਖਾਂਗੇ ਵੀ 2024 ਦੇ ਵਿੱਚ ਕੀ ਇਤਿਹਾਸ ਰਚਿਆ ਜਾਣਾ ਹੈ, ਕਿਉਂਕਿ ਜਿਹੜੇ ਸੰਗਰੂਰ ਦੇ ਵੋਟਰ ਨੇ, ਪਤਾ ਨਹੀਂ ਲੱਗਦਾ ਉਹਨਾਂ ਦੇ ਮਨਾਂ 'ਚ ਕੀ ਚੱਲਦਾ ਹੈ, ਕਿਉਂਕਿ ਜਦੋਂ ਇੱਥੋਂ ਨੁਮਾਇੰਦੇ ਨੂੰ ਜਿਤਾਉਂਦੇ ਨੇ ਤਾਂ ਨਵਾਂ ਹੀ ਇਤਿਹਾਸ ਰਚਦੇ ਨੇ। ਇਸ ਵਾਰ 2024 ਦੀ ਅਗਰ ਚੋਣਾਂ ਦੀ ਅਸੀਂ ਗੱਲ ਕਰੀਏ ਤਾਂ ਇਤਿਹਾਸ ਵਿੱਚ ਦੇਖਾਂਗੇ ਵੀ ਕਿਵੇਂ ਸੰਗਰੂਰ ਦੇ ਲੋਕ ਦਰਜ ਕਰਾਉਂਦੇ ਨੇ। 24 Punjab News ਤੇ ਅਸੀਂ ਤੁਹਾਨੂੰ ਵੱਖੋ ਵੱਖ ਉਮੀਦਵਾਰਾਂ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ ਤੇ ਕਰਦੇ ਰਵਾਂਗੇ, ਕਿਉਂਕਿ ਹਾਲੇ ਜਦੋਂ ਅਗਰ ਚੋਣ ਦੀ ਗੱਲ ਕਰੀਏ ਤਾਂ ਟਾਈਮ 1 ਮਹੀਨੇ ਦਾ ਤਕਰੀਬਨ ਉੱਪਰ ਪਿਆ ਹੈਗਾ। ਕੰਪੇਨ ਤਕਰੀਬਨ ਸਾਰੀਆਂ ਪਾਰਟੀਆਂ ਨੇ ਆਪੋ ਆਪਣੀ ਭਖਾ ਦਿੱਤੀ ਗਈ। ਅਗਰ ਗੱਲ ਕਰੀਏ ਬੀਜੇਪੀ ਦੀ, ਪਰ ਬੀਜੇਪੀ ਹਾਲੇ ਸ਼ਾਂਤ ਮਾਹੌਲ ਨਾਲ ਚੱਲ ਰਹੀ ਹੈ, ਕਿਉਂਕਿ ਸੰਗਰੂਰ ਦੇ ਉਮੀਦਵਾਰਾਂ ਦੇ ਵਿੱਚ ਅਗਰ ਸੂਚੀ ਵਿੱਚ ਗੱਲ ਕਰੀਏ ਤਾਂ ਇੱਥੇ ਕੁਝ ਦਿਨਾਂ ਦੀਆਂ ਸੁਰਖੀਆਂ ਦੇ ਅਖਬਾਰਾਂ ਵਿੱਚ ਦੇਖ ਰਹੇ ਹਾਂ, ਕੋਈ ਸਰਦਾਰ ਚਿਹਰੇ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਬੀਜੇਪੀ ਨੂੰ ਕਿਹਾ ਜਾਂਦਾ ਵੀ ਹਿੰਦੂ ਚਿਹਰਾ ਜ਼ਿਆਦਾਤਰ ਨਹੀਂ, ਅਸੀਂ ਦੇਖਦੇ ਹਾਂ ਵੀ ਸਿੱਖ ਚਿਹਰੇ ਉਮੀਦਵਾਰਾਂ ਨੂੰ ਵੀ ਬਹੁਤ, ਜੇ ਗੱਲ ਕਰੀਏ ਅੰਮ੍ਰਿਤਸਰ ਤੋਂ, ਉੱਥੋਂ ਵੀ ਸਿੱਖ ਚਿਹਰੇ ਨੂੰ ਵੋਟ ਦਿੱਤੀ ਗਈ ਹੈ, ਸੰਗਰੂਰ ਤੋਂ ਵੀ ਬਹੁਤ ਬੜੀ ਮੰਗ ਕੀਤੀ ਜਾ ਰਹੀ ਹੈ ਵੀ ਸਿੱਖ ਚਿਹਰੇ ਨੂੰ ਹੀ ਉਮੀਦਵਾਰ ਬਣਾਇਆ ਜਾਵੇ। ਇਸ ਲਈ ਅੱਜ ਅਸੀਂ ਗੱਲਬਾਤ ਕਰਾਂਗੇ, ਕੋਈ ਨਾਂ ਜਾਂ ਮੈਂ ਉਹਨਾਂ ਦਾ ਨਾਂ ਲੈ ਕੇ ਗੱਲ ਕਰਾਂ ਜਾਂ ਕੋਈ ਜਾਣ ਪਹਿਚਾਣ ਕਰਾਵਾਂ ਤਾਂ ਬਹੁਤ ਛੋਟੀ ਗੱਲ ਹੈ, ਕਿਉਂਕਿ ਹਰੇਕ ਇਨਸਾਨ ਉਹਨਾਂ ਨੂੰ ਜਾਣਦਾ ਹੈ, ਕਿਉਂਕਿ 2002 ਤੋਂ ਲੈ ਕੇ ਬੀਜੇਪੀ ਦੀ ਸਿਆਸਤ ਦੇ ਵਿੱਚ ਬੜੇ ਦਿੱਗਜ ਚਿਹਰਿਆਂ ਵਿੱਚੋਂ ਜਾਣੇ ਜਾਂਦੇ ਸੰਗਰੂਰ ਸੀਟ ਦੀ ਅਗਰ ਗੱਲ ਕਰੀਏ, ਅਮਨ ਸਿੰਘ ਪੂਨੀਆ, ਅੱਜ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ 2024 ਦੀਆਂ ਚੋਣ ਮੁੱਦਿਆਂ ਨੂੰ ਲੈ ਕੇ ਵੀ ਕਿਉਂ ਬੀਜੇਪੀ ਪਿੱਛੇ ਚੱਲ ਰਹੀ ਹੈ, ਕੀ ਮੁੱਦੇ ਰਹਿਣਗੇ, ਕਿਵੇਂ ਚੱਲੇਗੀ ਸੰਗਰੂਰ ਦੀ ਸਿਆਸਤ। ਸਵਾਗਤ ਹੈ ਜੀ ਅਮਨ ਜੀ ਤੁਹਾਡਾ।
ਜੀ।
ਅਮਨ ਜੀ, ਅਸੀਂ ਗੱਲ ਕਰਦੇ ਹਾਂ 2024 ਦੀਆਂ ਚੋਣਾਂ ਦੇ ਮੁੱਦਿਆਂ ਦੇ ਵਿੱਚ, ਸੰਗਰੂਰ ਸੀਟ ਤੇ ਹਾਲੇ ਤੱਕ ਉਮੀਦਵਾਰ ਨਹੀਂ ਐਲਾਨਿਆ ਗਿਆ, ਕਿਵੇਂ ਦੇਖਦੇ ਹੋ ਚੀਜ਼ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ 24 Punjab News ਚੈਨਲ ਦਾ ਧੰਨਵਾਦ ਕਰਦਾ ਕਿ ਜਿਹੜਾ ਨੇ ਅੱਜ ਟਾਈਮ ਕੱਢ ਕੇ ਅੱਜ ਆਪਾਂ ਇੱਥੇ ਪਹੁੰਚੇ।
ਥੋੜ੍ਹਾ ਉੱਚੀ ਬੋਲੋ।
ਮੈਂ ਇੱਥੇ ਪਹੁੰਚੇ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ। ਦੂਸਰੀ ਗੱਲ ਕਰਦੇ ਹਾਂ ਵੀ ਜੇ ਤੁਸੀਂ ਕਹਿੰਦੇ ਹੋ ਹਜੇ, ਕਿਉਂਕਿ ਆਪਣੇ ਜੋ ਪੰਜਾਬ ਦੀ ਚੋਣ ਹੈ ਸਭ ਤੋਂ ਲੇਟ ਹੈ, 1 ਜੂਨ ਨੂੰ ਹੈ, ਇਸ ਕਰਕੇ ਬਾਕੀ ਸਟੇਟਾਂ ਦੇ ਸਾਰਿਆਂ ਦੇ ਮਤਲਬ ਕੈਂਡੀਡੇਟ ਐਲਾਨ ਤੇ ਪੰਜਾਬ ਦੇ ਚਾਰ ਰਹਿ ਗਏ ਜਾਂ ਦੋ ਕੁ ਹੋਰ ਰਹਿੰਦੇ ਆ। ਇਹ ਵੀ ਮੇਰੇ ਖਿਆਲ ਜੋ ਮੈਨੂੰ ਲੱਗਦਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਕਲੀਅਰ ਹੋ ਜਾਣੇ ਆ, ਵੀ ਸਿਰਫ 2 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਪਾਰਟੀ ਨੇ ਕਲੀਅਰ ਕਰਕੇ, ਕਿਉਂਕਿ ਪਾਰਟੀ ਦੇਖਦੀ ਆ ਸਾਰੇ ਜਗ੍ਹਾ, ਕਿਉਂਕਿ ਤੁਹਾਨੂੰ ਪਤਾ ਦੇਸ਼ ਦੇ ਵਿੱਚ ਦੁਬਾਰੇ ਭਾਜਪਾ ਦੀ ਸਰਕਾਰ, ਨਰਿੰਦਰ ਮੋਦੀ ਦੀ ਸਰਕਾਰ ਬਣਨ ਜਾ ਰਹੀ ਹੈ। ਹਰ ਛੋਟੇ ਛੋਟੇ ਪਹਿਲੂ ਨੂੰ ਦੇਖ ਕੇ ਮਤਲਬ ਉਹਨਾਂ ਨੇ ਕੈਂਡੀਡੇਟ ਬਣਾਉਣੇ ਤੇ ਕਿ ਜੋ ਕਿ ਅਸੀਂ ਆਪਣੀ ਸਰਕਾਰ ਕੇਂਦਰ ਵਿੱਚ ਦੁਬਾਰਾ ਬਣਾ ਸਕੀਏ।
ਅਮਨ ਜੀ, ਅਗਰ ਗੱਲ ਕਰੀਏ ਸੰਗਰੂਰ ਸੀਟ ਸਭ ਤੋਂ ਇਸ ਟਾਈਮ ਹੌਟ ਸੀਟ ਮੰਨੀ ਜਾਂਦੀ ਹੈ, ਕਿਉਂਕਿ ਜਦੋਂ ਵੀ ਸੰਗਰੂਰ ਵਾਲੇ ਕਹਿੰਦੇ ਜਦੋਂ ਇਤਿਹਾਸ ਰਚਦੇ ਨੇ ਤਾਂ ਨਵਾਂ ਇਤਿਹਾਸ ਹੀ ਰਚਦੇ ਨੇ ਆਈ ਵਾਰ। ਅਗਰ ਗੱਲ ਕਰੀਏ ਪਿਛਲੇ ਸਰਕਾਰਾਂ ਦੇ ਟਾਈਮ 'ਚ ਇੱਥੋਂ ਭਗਵੰਤ ਸਿੰਘ ਮੁੱਖ ਮੰਤਰੀ, ਜੋ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ, ਦੋ ਵਾਰ ਜਿੱਤਦੇ ਰਹੇ ਨੇ, ਉਹ ਵੀ ਆਪੋਜ਼ਿਟ ਸਰਕਾਰਾਂ ਦੇ ਟਾਈਮ 'ਚ ਵੀ ਅਕਾਲੀ ਦਲ ਦੀ ਸਰਕਾਰ ਰਹੀ ਜਾਂ ਕਾਂਗਰਸ ਦੀ ਸਰਕਾਰ ਰਹੀ, ਤੇ ਜਦੋਂ ਉਹਨਾਂ ਦੀ ਆਪਦੀ ਸਰਕਾਰ ਬਣੀ ਤਾਂ ਸੰਗਰੂਰ ਵਾਲਿਆਂ ਨੇ ਨਵਾਂ ਇਤਿਹਾਸ ਰਚਿਆ। ਕਿਵੇਂ ਦੇਖਦੇ ਹੋ ਚੀਜ਼ ਨੂੰ?
ਪੰਜਾਬ ਦੀ ਸੀਟ ਹੁਣ ਹੌਟ ਸੀਟ ਨਹੀਂ ਰਹੀ, ਇਹ ਹਮੇਸ਼ਾ ਤੋਂ ਹੀ ਹੌਟ ਸੀਟ ਰਹੀ ਹੈ, ਕਿਉਂਕਿ ਮਾਲਵੇ ਦਾ ਮੁੱਢ ਰਿਹਾ। ਜੋ ਇੱਥੋਂ ਸਰਕਾਰਾਂ ਜਾਂ ਇੱਥੋਂ ਕੈਂਡੀਡੇਟ ਜਿੱਤਦੇ ਆ, ਉਹ ਪੰਜਾਬ ਤੇ ਮੈਂ ਇੱਕ ਗੱਲ ਸਕਦਾ, ਉਹ ਪਾਰਟੀਆਂ ਪੰਜਾਬ ਤੇ ਰਾਜ ਕਰਦੀਆਂ। ਪੁਰਾਣੇ ਟਾਈਮ ਦੀ ਮੈਂ ਗੱਲ ਕਰਦਾ, ਇੱਥੋਂ ਦੇ ਤਿੰਨ ਮੁੱਖ ਮੰਤਰੀ ਹੋ ਚੁੱਕੇ ਆ। ਬੀਬੀ ਰਜਿੰਦਰ ਕੌਰ ਭੱਠਲ ਮੁੱਖ ਮੰਤਰੀ ਰਹੇ, ਸਰਦਾਰ ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਰਹੇ, ਤਾਂ ਹੁਣ ਵਾਲੇ ਮੁੱਖ ਮੰਤਰੀ ਵੀ ਸਾਡੇ ਸੰਗਰੂਰ ਜ਼ਿਲ੍ਹੇ ਤੋਂ ਹੀ ਆ। ਜੇ ਇਸੇ ਤਰ੍ਹਾਂ ਕੇਂਦਰੀ ਮੰਤਰੀਆਂ ਦੀ ਗੱਲ ਕਰਦਾ, ਸਰਦਾਰ ਸੁਖਦੇਵ ਸਿੰਘ ਢੀਂਡਸਾ ਰਹੇ, ਜੇ ਆਪਾਂ ਉਹਨਾਂ ਸੁਰਜੀਤ ਸਿੰਘ ਬਰਨਾਲਾ ਰਹੇ। ਇਸੇ ਤਰੀਕੇ ਨਾਲ ਗੱਲ ਕਰਦਾ ਵੀ ਜੋ ਸੰਗਰੂਰ ਸੀਟ ਆ ਹਮੇਸ਼ਾ ਹੀ ਹੌਟ ਸੀਟ ਰਹੀ ਹੈ ਤੇ ਹਮੇਸ਼ਾ ਨਵਾਂ ਇਤਿਹਾਸ ਸਿਰਜਦੇ ਆ। ਮਤਲਬ ਜੋ ਉਰੋਂ ਇਤਿਹਾਸ ਸਿਰਜਿਆ ਜਾਂਦਾ ਹੈ, ਉਹ ਸਾਰੇ ਪੰਜਾਬ 'ਚ ਜਾਂਦਾ ਹੈ। ਮਤਲਬ ਇਹ ਮੈਂ ਜੋ ਦੇਖਦਾ ਲੋਕ ਜੋ ਇੱਥੋਂ ਦੀ ਪਬਲਿਕ ਹੈ, ਉਹ ਜੋ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਂਦੇ, ਕੁਛ ਨਹੀਂ ਆਉਂਦੇ, ਜੋ ਉਹਨਾਂ ਦੇ ਮਨ 'ਚ ਉਹ ਕਰਦੇ, ਆਪਣੇ ਸਾਹਮਣੇ ਹੀ ਹੈ। 3 ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਨੇ ਮਤਲਬ ਪੰਜਾਬ ਸਰਕਾਰ ਦੇ ਉਲਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ ਮਤਲਬ ਤੁਹਾਡੇ ਸਾਹਮਣੇ ਹੀ ਇੱਕ ਨਵੀਂ ਮਿਸਾਲ ਕਾਇਮ ਕਰਤੀ।
ਅਗਰ ਅਸੀਂ ਗੱਲ ਕਰੀਏ ਸੰਗਰੂਰ ਦੇ ਵਿੱਚ ਇੱਕ ਬੀਜੇਪੀ ਦਾ ਸਭ ਤੋਂ ਬੜਾ ਗੱਲ ਕਰੀ ਜਾਂਦੀ ਹੈ ਹਿੰਦੂ ਚਿਹਰਿਆਂ ਨੂੰ ਲੈ ਕੇ, ਪਰ ਅਸੀਂ ਸੰਗਰੂਰ ਸੀਟ ਦੇ ਵਿੱਚ ਕੁਝ ਦਿਨਾਂ ਦੀ ਅਖਬਾਰਾਂ ਦੀ ਸੁਰਖੀਆਂ ਦੇਖ ਰਹੇ ਹਾਂ ਵੀ ਉਹਦੇ ਵਿੱਚ ਕਿਹਾ ਜਾ ਰਿਹਾ ਹੈ ਵੀ ਸੰਗਰੂਰ ਦੇ ਵਿੱਚ ਬੀਜੇਪੀ ਦੀ ਇੱਕ ਸਿੱਖ ਚਿਹਰੇ ਦੀ ਮੰਗ ਕੀਤੀ ਜਾ ਰਹੀ ਹੈ। ਕਿਵੇਂ ਦੇਖਦੇ ਹੋ ਚੀਜ਼ ਨੂੰ?
ਦੇਖੋ, ਇਹ ਕੋਈ ਮਤਲਬ ਆਮ ਆਪਣੇ ਆਪਣੇ ਪਾਰਟੀ ਆਪਦੇ ਲੈਵਲ ਤੇ ਦੇਖਦੀ ਹੈ ਵੀ ਕਿੱਥੋਂ ਕਿਹੜੇ ਕੈਂਡੀਡੇਟ ਸੂਟ ਕਰਦੇ ਹੈ। ਮਤਲਬ ਜ਼ਰੂਰੀ ਨਹੀਂ ਸਿੱਖ ਹੋਵੇ, ਕੋਈ ਵੀ ਹੋ ਸਕਦਾ। ਮਤਲਬ ਪਾਰਟੀ ਹਮੇਸ਼ਾ ਜੋ ਗਰਾਊਂਡ ਲੈਵਲ ਤੇ ਕੰਮ ਕਰਦੇ ਆ ਜਾਂ ਵਧੀਆ ਕੰਮ ਕਰਦੇ ਆ, ਹਮੇਸ਼ਾ ਉਹਨਾਂ ਨੂੰ ਪਹਿਲਾਂ ਤੋਂ ਮਤਲਬ ਉਹਨਾਂ ਨੂੰ ਕੈਂਡੀਡੇਟ ਬਣਾਉਂਦੀ ਰਹੀ ਹੈ। ਮੈਂ ਪੂਰੇ ਦੇਸ਼ ਦੀ ਗੱਲ ਕਰਦਾ, ਜੇ ਸਿਰਫ ਐਸੇ ਤਰੀਕੇ ਨਾਲ ਦੇਖਦੇ ਤਾਂ ਸ਼ਾਇਦ ਇਸ ਤਰੀਕੇ ਮਤਲਬ ਪਾਰਟੀ ਪੂਰੇ ਦੇਸ਼ ਤੇ ਐਵੇਂ ਰਾਜ ਨਾ ਕਰਦੀ। ਉਹ ਮਿਹਨਤੀ ਕੰਮ ਕਰਨ ਵਾਲੇ ਬੰਦੇ ਤੇ ਸਾਫ਼ ਸੁਥਰੀ ਛਵੀ ਵਾਲਿਆਂ ਨੂੰ ਮਤਲਬ ਪਾਰਟੀ ਟਿਕਟ ਦਿੰਦੀ ਹੈ ਅਤੇ ਆਮ ਵਿਅਕਤੀ ਨੂੰ ਵੀ ਕਿਸੇ ਨੂੰ ਦੇ ਸਕਦੀ ਹੈ। ਤਾਂ ਮਤਲਬ ਉਹਨਾਂ ਨੂੰ ਚੱਕ ਕੇ ਆਪਾਂ ਦੇਖਿਆ ਰਾਜਸਥਾਨ ਦੇ ਵਿੱਚ, ਤੁਸੀਂ ਦੇਖਿਆ ਪਹਿਲੀ ਵਾਰੀ ਬੰਦੇ ਐਮਐਲਏ ਜਿੱਤੇ ਹੈ ਤੇ ਪਹਿਲੀ ਵਾਰੀ ਉਹਨਾਂ ਨੂੰ ਸੀਐਮ ਬਣਾਤੇ। ਸਿਰਫ ਬੰਦੇ ਦੀ ਛਵੀ ਸਾਫ਼ ਸੁਥਰੀ ਹੋਣੀ ਚਾਹੀਦੀ ਹੈ ਤੇ ਮਤਲਬ ਤਨ ਮਨ ਨਾਲ ਪਬਲਿਕ ਦੀ ਸੇਵਾ ਕਰਨ ਵਾਲਾ ਚਾਹੀਦਾ।
ਅਮਨ ਜੀ, ਅਗਰ ਅਸੀਂ ਗੱਲ ਕਰੀਏ ਲੋਕਾਂ ਦੇ ਵਿੱਚ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਜਾਓਗੇ ਵੀ ਜਿਹੜੇ ਲੋਕਾਂ ਨੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੋਈ ਨਿਆਰੇ ਕੰਮ ਕੀਤੇ ਨੇ? ਅਗਰ ਗੱਲ ਕਰੀਏ, ਆਮ ਆਦਮੀ ਪਾਰਟੀ ਕਹਿੰਦੀ ਅਸੀਂ 600 ਯੂਨਿਟ ਗਰੀਬ ਲੋੜਵੰਦ ਪਰਿਵਾਰਾਂ ਨੂੰ ਦਿੱਤਾ। ਗੱਲ ਕਰੀਏ ਹੈਲਥ ਸਿਸਟਮ ਦੇ ਵਿੱਚ ਕਹਿੰਦੇ ਨੇ ਅਸੀਂ ਬਹੁਤ ਬੜਾ ਸੁਧਾਰ ਲਿਆ, ਤਾਂ ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਗਏ ਨੇ। ਅਸੀਂ ਗੱਲ ਕਰੀਏ ਸਿੱਖਿਆ ਦੇ ਮੁਚਾਰ ਦੇ ਵਿੱਚ ਵੀ ਬਹੁਤ ਬੜੇ ਐਮੀਨੇਸ਼ਨ ਸਿਸਟਮ ਚੱਲ ਰਿਹਾ ਹੈ, ਬੜੇ ਬੜੇ ਸਾਡੇ ਬੱਚੇ ਫੋਰਨ ਤੱਕ ਘੁੰਮ ਕੇ ਆ ਰਹੇ ਨੇ। ਕਿਵੇਂ ਦੇਖਦੇ ਚੀਜ਼ਾਂ?
ਮਤਲਬ ਇੱਕ ਇੱਕ ਮੁੱਦਾ ਜੇ ਤੁਸੀਂ ਮਤਲਬ ਕਲੀਅਰ ਕਰੋ ਤਾਂ ਜ਼ਿਆਦਾ ਵਧੀਆ। ਜੇ ਹੈਲਥ ਸਿਸਟਮ ਦੀ ਗੱਲ ਕਰਦੇ ਆ, ਜੋ ਅਕਾਲੀ ਦਲ ਬੀਜੇਪੀ ਸਰਕਾਰ ਵੇਲੇ ਜੋ ਪਿੰਡਾਂ ਦੇ ਵਿੱਚ ਸੁਵਿਧਾ ਸੈਂਟਰ ਬਣਾਏ ਸੀ, ਉਹਨਾਂ 'ਚ ਉਹਨਾਂ ਨੇ ਹੈਲਥ ਸਿਸਟਮ ਬਣਾਤੇ ਤਾਂ ਉਹਨਾਂ ਨੂੰ ਉਹਨਾਂ ਤੇ ਆਪਦੀਆਂ ਫੋਟੋਆਂ ਲਾ ਲਈਆਂ। ਜੇ ਐਜੂਕੇਸ਼ਨ ਦੇ ਵਿੱਚ ਮੈਨੂੰ ਤਾਂ ਪਤਾ ਨਹੀਂ ਕੀ ਸੁਧਾਰ ਹੋਇਆ, ਤੁਸੀਂ ਜੇ ਹੋਇਆ ਤਾਂ ਦੱਸ ਦਿਓ। ਹੈਲਥ ਸਿਸਟਮ ਦਾ ਤੇ ਉਹਦਾ ਉਹ ਠੀਕ ਹੈ, ਸਿਰਫ ਇੱਕ ਲੈਣ ਦੇ ਕੇ ਉਹਨਾਂ ਨੇ ਬਿਜਲੀ ਵਾਲੀ ਗੱਲ ਸੀ, ਬਿਜਲੀ ਮਾਫ ਕਰਤੀ, ਬਿਜਲੀ ਮਾਫ ਕਰਤੀ। ਮਤਲਬ ਆਮ ਲੋਕਾਂ ਦੀ ਮੰਗ ਹੈ ਵੀ ਤੁਸੀਂ ਭਾਈ ਇਹ ਘਟਾਓ ਨਾ, ਸਸਤੀ ਕਰ ਦਿਓ ਤਾਂ ਹਰੇਕ ਬੰਦੇ ਨੂੰ ਜੋ ਕਿ 24 ਘੰਟੇ ਲਾਈਟ ਦੇ ਸਕੋ।
ਬੱਸਾਂ ਦੀ ਅਗਰ ਗੱਲ ਕਰੀਏ ਤਾਂ ਬੱਸਾਂ ਦਾ ਸਫ਼ਰ ਫ੍ਰੀ ਦਿੱਤਾ ਜਾ ਰਿਹਾ ਹੈ ਸਰਕਾਰਾਂ ਵੱਲੋਂ।
ਬੱਸਾਂ ਘਾਟੇ 'ਚ ਚੱਲਦੀਆਂ ਜੀ, ਬੱਸਾਂ ਘਾਟੇ 'ਚ ਚੱਲਦੀਆਂ। ਮਤਲਬ ਇਹ ਨਾ ਹੋਵੇ ਵੀ ਤੁਸੀਂ ਕਿਸੇ ਉਹਦੇ ਜਾਤੀ ਤੌਰ ਤੇ ਜਾਂ ਲਾ ਲਓ ਵੀ ਕਿਸੇ ਮੇਲ ਜੈਂਡਰ ਦੇ ਤੌਰ ਤੇ ਉਹ ਕਰ ਦਿਓ। ਮਤਲਬ ਤੁਸੀਂ ਜੇਕਰ ਜੋ ਅੱਜ ਦੇਖਿਆ ਤੁਸੀਂ ਰੋਡਵੇਜ਼ ਬੱਸ ਕਿੰਨੀ ਘਾਟੇ 'ਚ ਚੱਲਦੀ ਹੈ, ਉਹਨੂੰ ਚਲਾਉਂਗੇ ਕਿਵੇਂ ਇੱਕ ਫ੍ਰੀ ਦੇ ਉਹ ਕਰ ਕਰਕੇ? ਮਤਲਬ ਉਹਨਾਂ ਨੂੰ ਘਟਾ ਦਿਓ, ਮਤਲਬ ਟਿਕਟ ਦਾ ਕਿਰਾਇਆ ਘਟਾ ਦਿਓ ਜਾਂ ਬਿਜਲੀ ਦਰ ਘਟਾ ਦਿਓ, ਤੁਸੀਂ 3 ਰੁਪਏ ਯੂਨਿਟ ਕਰ ਦਿਓ, ਮਤਲਬ ਸਾਰਿਆਂ ਨੂੰ 3 ਰੁਪਏ ਯੂਨਿਟ ਕਰ ਦਿਓ, ਹਰ ਇੱਕ ਬੰਦੇ ਨੂੰ ਭਰਨੀ ਵੀ ਸੌਖੀ ਹੈ ਤੇ ਬੰਦੇ ਨੂੰ 24 ਘੰਟੇ ਲਾਈਟ ਦਿਓ। ਤੇ ਹੁਣ ਇੱਕ ਪਾਸੇ ਤੋਂ ਕੋਲਾ ਨਹੀਂ ਪੂਰਾ ਹੁੰਦਾ, ਉੱਥੇ ਤੁਹਾਡਾ ਉੱਧਰ ਰੌਲਾ ਪੈਂਦਾ ਰਹਿੰਦਾ, ਇੱਧਰ ਤੁਸੀਂ ਆਹ ਡਰਾਮੇਬਾਜ਼ੀ ਕਰਨ। ਇਲੈਕਸ਼ਨ ਤੋਂ ਬਾਅਦ ਤੁਹਾਡੇ ਸਾਹਮਣੇ ਕਰਜ਼ਾ ਲੈ ਲੈ ਕੇ ਕਿੰਨਾ ਚਿਰ ਸਰਕਾਰ ਚਲਾਉਂਗੇ? ਮਤਲਬ ਤੁਸੀਂ ਜੋ ਤੁਹਾਡੇ ਸਟੇਟ ਨੂੰ ਚਲਾਉਣ ਲਈ ਜੋ ਤੁਹਾਨੂੰ ਇਨਕਮ ਚਾਹੀਦੀ ਉਹ ਤਾਂ ਤੁਹਾਡੇ ਕੋਲ ਹੈ ਨਹੀਂ। ਤੁਸੀਂ ਹਰ 6 ਮਹੀਨਿਆਂ ਬਾਅਦ ਚੋਂ ਮਤਲਬ ਕਰਜ਼ਾ ਲੈ ਲੈਂਦੇ ਹੋ। ਇਹ ਕਰਜ਼ਾ ਲੈ ਲੈ ਕੇ ਚਾਹੇ ਆਪਾਂ ਘਰ ਚਲਾਉਣਾ, ਚਾਹੇ ਉਸ ਤਰੀਕੇ ਨਾਲ ਸੂਬਾ ਚਲਾਉਣਾ, ਮਤਲਬ ਸਰਕਾਰ 24 ਫੇਲ ਹੋ ਚੁੱਕੀ ਹੈ। ਜੇਕਰ ਫੇਲ ਨਾ ਹੁੰਦੀ ਤਾਂ 3 ਮਹੀਨਿਆਂ ਦੇ ਵਿੱਚ ਹੀ ਮਤਲਬ ਸੰਗਰੂਰ ਦੀ ਆਪਾਂ ਗੱਲ ਕਰਦੇ ਹਾਂ, ਜਿੱਥੋਂ ਰਾਜਧਾਨੀ ਕਹਿੰਦੇ ਸੀ, ਉੱਥੇ ਲੋਕ ਸਭਾ ਦੀ ਚੋਣ ਹਾਰ ਗਏ ਤੇ ਹੁਣ ਜੋ ਹਾਲ ਹੋਣਾ ਤੁਹਾਡੇ ਸਾਹਮਣੇ ਹੈ। ਤੇ ਜੋ ਇਹਨਾਂ ਦਾ ਮੇਨ ਮੁਖੀਆ ਸੀ, ਜੋ ਪਾਰਟੀ ਸੁਪਰੀਮੋ ਸੀ, ਉਹ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਅੰਦਰ ਹੈ। ਜੋ ਬਾਕੀ ਤੁਹਾਡੇ ਸਾਹਮਣੇ ਬਾਕੀ
ਉਹ ਕਹਿੰਦੇ ਬੀਜੇਪੀ ਸਾਡੇ ਨਾਲ ਧੱਕਾ ਕਰ ਰਹੀ ਹੈ, ਕੇਜਰੀਵਾਲ ਜੀ ਨੂੰ ਅੰਦਰ ਕਰਨਾ ਕੋਈ ਹੈ ਜੇ ਉਹਨਾਂ ਲਵੇ ਮੁੱਦੇ ਨਹੀਂ। ਮੈਂ ਗੱਲ ਕਰੀਏ ਸਿਸੋਦੀਆ ਜੀ ਦੀ ਗੱਲ ਕਰੀਏ ਤਾਂ ਵੱਖੋ ਵੱਖ ਉਹਨਾਂ ਦੇ ਬੁਲਾਰੇ ਜਿਹੜੇ ਬੰਦ ਕਰੇ ਜਾ ਰਹੇ ਨੇ। ਉਹ ਕਹਿੰਦੇ ਵੀ ਬੀਜੇਪੀ ਆਪਣੇ ਜੁਰਤ ਦਿਖਾ ਰਹੀ ਹੈ ਵੀ ਕੋਰਟਾਂ ਦੇ ਵਿੱਚ ਜਾਂਦੇ ਨੇ ਤਾਂ ਮਨ ਮਰਜ਼ੀ ਚਲਾ ਰਹੇ ਨੇ।
ਕੋਰਟਾਂ 'ਚ ਹੋਵੇ, ਮੈਂ ਕਹਿੰਦਾ ਵੀ ਇੱਕ ਵਾਰੀ ਕੋਈ ਜੁਰਤ ਨਾਲ ਕਰ ਦੂਗਾ ਵੀ ਜ਼ਮਾਨਤ ਕਰਾਉਣ, ਮਤਲਬ ਕਿੱਡੇ ਉਹ ਨੇ ਵੀ ਜੋ ਇਹਨਾਂ ਤੇ ਉਹ ਲੱਗੇ ਨੇ, ਬਲੇਮ ਲੱਗੇ ਆ, ਫਿਰ ਜ਼ਮਾਨਤ ਕਿਉਂ ਨਹੀਂ ਹੁੰਦੀ? ਸਾਲ ਸਾਲ, 2-2 ਸਾਲ ਤੋਂ ਅੰਦਰ ਹੈ। ਜਦੋਂ ਇਹ ਉਰੇ ਪੰਜਾਬ ਦੇ ਵਿੱਚ ਫਰਕ ਪੈਂਦਾ ਵੀ ਅਸੀਂ ਤਾਂ ਦੁੱਧ ਧੋਤੇ ਆ, ਜੇ ਅਸੀਂ ਕਿਸੇ ਨੂੰ ਫੜਦੇ ਹਾਂ ਤਾਂ ਠੀਕ ਹੈ, ਜਦੋਂ ਕੋਈ ਸਾਨੂੰ ਫੜਦਾ ਤਾਂ ਇਹ ਗਲਤ ਹੈ। ਮਤਲਬ ਤੁਹਾਡੇ ਸਾਹਮਣੇ ਹੀ ਸਾਰਾ ਕੁਝ, ਲੋਕ ਇਹਨਾਂ ਨੂੰ ਚੰਗੀ ਤਰ੍ਹਾਂ ਜਾਣ ਚੁੱਕੇ ਆ, ਤਾਂ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ, ਜੋ ਕਿ ਪੰਜਾਬ 'ਚ ਨੇ ਸਰਕਾਰ ਬਣਦੇ, ਉੱਥੋਂ ਇਹਨਾਂ ਨੇ ਜੜ੍ਹਾਂ ਉਖੜ ਜਾਣਗੀਆਂ।
ਅਗਰ ਇੱਕ ਗੱਲ ਕਰੀ ਤਾਂ ਬੀਜੇਪੀ ਦੇ ਸਭ ਤੋਂ ਬੜਾ ਧੱਬਾ ਲੱਗਦਾ ਈਡੀ ਦਾ। ਉਹ ਕਹਿੰਦੇ ਨੇ ਵੀ ਈਡੀ ਦੀ ਕਾਰਵਾਈਆਂ ਕਰਵਾਉਂਦੇ ਨੇ, ਅਗਰ ਕੋਈ ਬੋਲਦਾ ਹੈ ਤਾਂ ਉਹਨੂੰ ਇੱਕ ਈਡੀ ਦਾ ਡਰਾਵਾ ਸਭ ਤੋਂ ਬੜਾ ਦਿੱਤਾ ਜਾਂਦਾ ਹੈ। ਚਾਹੇ ਪੰਜਾਬ ਸਰਕਾਰ ਆ ਮੁੱਦੇ ਤੇ ਬੀਜੇਪੀ ਨੂੰ ਹਮੇਸ਼ਾ ਆਮ ਲੋਕਾਂ ਦੇ ਵਿੱਚ ਵੀ ਘੇਰਦੇ ਨੇ, ਆਮ ਪਿੰਡਾਂ ਦੇ ਵਿੱਚ ਵੀ ਜਾ ਕੇ ਗੱਲਾਂ ਕਰਦੇ ਨੇ।
ਦੇਖੋ, ਇਹ ਤਾਂ ਵਿਰੋਧੀਆਂ ਦਾ ਹਮੇਸ਼ਾ ਅਜਿਹੇ ਬਲੇਮ ਲਾਉਣਾ ਹੁੰਦਾ ਹੈ, ਮਤਲਬ ਹੁਣ ਦੀ ਗੱਲ ਨਹੀਂ, ਹਮੇਸ਼ਾ ਸ਼ੁਰੂ ਤੋਂ ਹੀ ਮਤਲਬ ਵਿਰੋਧੀ ਇਹੋ ਜਿਹੇ ਬਲੇਮ ਲਾਉਂਦੇ ਰਹੇ ਆ। ਜਦੋਂ ਕਾਂਗਰਸ ਦਾ ਰਾਜ ਸੀ ਉਦੋਂ ਉਹਨਾਂ ਤੇ ਲੱਗਦੇ ਆ। ਮਤਲਬ ਅਸੀਂ ਇੱਕ ਲੋਕਾਂ ਨੂੰ ਸਾਫ਼ ਸੁਥਰੀ ਸਰਕਾਰ ਦੇਵਾਂਗੇ ਤੇ ਜਿਹੜਾ ਬੰਦਾ ਦੇਸ਼ ਨੂੰ ਪਿਆਰ ਕਰਨ ਵਾਲਾ ਉਹ ਹਮੇਸ਼ਾ ਅੱਗੇ ਵਧੂਗਾ ਤੇ ਉਹੋ ਜਿਹੇ ਕੈਂਡੀਡੇਟ ਬਣਾਵਾਂਗੇ ਤੇ ਜੋ ਬੀਜੇਪੀ ਦੀ ਵਿਚਾਰਧਾਰਾ ਨੂੰ, ਦੇਸ਼ ਦੀ ਪਿਆਰ ਕਰਨ ਵਾਲੀ ਵਿਚਾਰਧਾਰਾ ਨੂੰ ਲੈ ਕੇ ਚੱਲਦਾ, ਉਹੀ ਮਤਲਬ ਅੱਗੇ ਵੱਧਦਾ ਤੇ ਉਹੋ ਜਿਹੇ ਕੈਂਡੀਡੇਟ ਬਣਾ ਤੇ ਉਹੀ ਜਿੱਤ ਕੇ ਜਾਂਦੇ ਆ, ਤਾਂ ਹੀ ਸਾਡੀ ਦੁਬਾਰਾ ਦੁਬਾਰਾ ਸਰਕਾਰ, ਚਾਹੇ ਸਟੇਟਾਂ ਦੀ ਗੱਲ ਹੈ ਚਾਹੇ ਮਤਲਬ ਦੇਸ਼ ਦੀ ਸਰਕਾਰ ਹੈ, ਤਾਂ ਹੀ ਦੁਬਾਰਾ ਦੁਬਾਰਾ ਬਣਦੀ ਹੈ।
ਅਗਰ ਗੱਲ ਕਰੀਏ ਤਾਂ ਕਹਿੰਦੇ ਨੇ ਵੀ ਜਦੋਂ ਕੋਈ ਵੀ ਗਲਤ ਕੰਮ ਕਰਦਾ ਹੈ, ਬੀਜੇਪੀ 'ਚ ਜਾਂਦਾ ਹੈ, ਤਾਂ ਕਹਿੰਦੇ ਦੁੱਧ ਧੋਤਾ ਹੋ ਜਾਂਦਾ। ਕਿਉਂ ਨਹੀਂ ਉਸ ਦੇ ਉੱਪਰ ਵੀ ਈਡੀ ਕਾਰਵਾਈਆਂ ਕਰਦੇ, ਕਿਉਂ ਨਹੀਂ ਕਰਦੇ?
ਕਿਹੜਾ ਵਗ ਗਿਆ? ਉਹ ਤਾਂ ਫੜ ਫੜ ਅੰਦਰ ਦੇਈ ਜਾਂਦੇ ਆ, ਦੱਸੋ ਕਿਹੜਾ ਵਗ ਗਿਆ?
ਨਹੀਂ, ਕੈਪਟਨ ਪਰਿਵਾਰ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਦੇ ਬੇਟੇ ਤੇ ਕਾਰਵਾਈ ਵੀ ਹੁੰਦੀ ਹੈ ਈਡੀ ਦੀ ਵੱਡੀ ਪੱਧਰ
ਉਸ ਟਾਈਮ ਤਾਂ ਇਹ ਕੈਪਟਨ ਇਹ ਕਹਿੰਦਾ ਸੀਗਾ ਵੀ ਆਪਣਾ ਕੋਟਕਪੂਰਾ, ਬਹਿਬਲ ਕਲਾਂ ਵਾਲਿਆਂ ਨੂੰ 2 ਮਹੀਨੇ 4 ਮਹੀਨੇ ਦਾ ਇਨਸਾਫ ਦੇ ਦੂੰ। ਜੇ ਉਹਨਾਂ ਨੇ ਕੁਝ ਕੀਤਾ ਤਾਂ ਸਟੇਟ ਗਵਰਨਮੈਂਟ ਕਰਕੇ ਦੇ ਦੇ। ਵਿਜੀਲੈਂਸ ਤਾਂ ਇਹਨਾਂ ਦੇ ਅੰਡਰ ਹੀ ਹੈ ਨਾ ਪੰਜਾਬ ਦੀ।
ਜੀ।
ਉਹਨਾਂ ਈਡੀ, ਚਲੋ ਮੈਂ ਮੰਨਦਾ ਈਡੀ ਸਾਡੇ ਅੰਡਰ ਹੈ, ਪਰ ਇਹ ਤਾਂ ਪੰਜਾਬ 'ਚ ਕੁਝ ਵੀ ਕਰ ਸਕਦੇ ਹੋ। ਕੈਪਟਨ ਸਾਹਿਬ ਵੀ ਉੱਥੇ ਹੀ ਬੈਠੇ ਆ, ਬਹਿਬਲ ਕਲਾਂ ਵਾਲੇ ਵੀ ਉਰੇ ਕੋਠੇ, ਕੋਟਕਪੂਰੇ ਵਾਲੇ, ਇਹਨਾਂ ਦਾ ਜੋ ਉਹ ਐਮਐਲਏ ਹੈ ਪੁਲਿਸ ਚੋਂ ਰਿਟਾਇਰਡ ਕੇ ਅੰਮ੍ਰਿਤਸਰ ਤੋਂ ਜੋ
ਕੰਵਰ ਵਿਜੇ ਪ੍ਰਤਾਪ ਸਿੰਘ ਐਮਐਲਏ ਨੇ।
ਪ੍ਰਤਾਪ ਸਿੰਘ, ਉਹਨਾਂ ਦੇ ਲਾਅ ਐਂਡ ਆਰਡਰ ਤੇ ਹਮੇਸ਼ਾ ਉਹ ਕਰਦੇ ਆ। ਪੰਜਾਬ ਦੇ ਹਾਲਾਤ ਕੀ ਨੇ? ਮਤਲਬ ਇਹ ਜੋ ਹਾਲਾਤ ਨੇ ਤੁਹਾਡੇ ਸਾਹਮਣੇ, ਰੋਜ਼ ਕਦੇ ਕਿਤੇ ਕੁਝ ਗੈਂਗਵਾਰ ਹੋਈ ਜਾਂਦੀ ਹੈ, ਕਿਤੇ ਕੁਝ ਹੋਈ ਜਾਂਦਾ, ਲੁੱਟਾਂ ਖੋਹਾਂ ਕਿਵੇਂ ਹੋਈ ਜਾਂਦੀਆਂ। ਮਤਲਬ ਲਾਅ ਐਂਡ ਆਰਡਰ ਮੇਨਟੇਨ ਕਰਨ 'ਚ ਟੋਟਲੀ ਫੇਲ ਹੋ ਚੁੱਕੀ ਹੈ। ਅੱਗੇ ਤੁਰਿਆ ਆਪ ਤੋਂ ਨਹੀਂ ਜਾਂਦਾ, ਫਿੱਟੇ ਮੂੰਹ ਗੋਡਿਆਂ ਦੇ। ਮਤਲਬ ਲਾਅ ਐਂਡ ਆਰਡਰ 'ਚ ਆਪ ਮਤਲਬ ਫੇਲ ਹੋ ਚੁੱਕੇ ਆ ਤੇ ਦੂਜਿਆਂ ਨੂੰ ਬਲੇਮ ਕਰੀ ਜਾਣਾ, ਇਹ ਲੋਕਾਂ ਗੱਲਾਂ ਹੁਣ ਸਮਝ ਚੁੱਕੇ ਆ। ਹੁਣ ਲੋਕ ਸਿਆਣੇ ਆ, ਬੱਚੇ ਐਜੂਕੇਟਡ ਹੋ ਚੁੱਕੇ ਆ, ਹੁਣ ਜਿਹੜੀਆਂ ਫੋਕੀਆਂ ਗੱਲਾਂ ਸੀ ਉਹ ਨਹੀਂ ਚੱਲਣੀਆਂ, ਲੋਕ ਰਿਜ਼ਲਟ ਭਾਲਦੇ ਆ।
ਅਗਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਹੋਣ ਦਾ ਨਾਂ ਲੈ ਕੇ, ਤੁਹਾਨੂੰ ਲੱਗਦਾ ਵੀ 2024 ਦੇ ਵਿੱਚ ਬੜਾ ਫੈਕਟਰ ਰਹੇਗਾ ਇਸ ਵਾਰ?
ਦੇਖੋ, ਹਾਲਾਤ ਹੁੰਦੇ ਆ, ਨਹੀਂ ਹੋਇਆ ਅਲੱਗ ਗੱਲ ਹੈ, ਪਰ ਹਰ ਇੱਕ ਉਹ ਆਪਦਾ ਉਹ ਕਰ ਰਹੇ ਆ, ਸਾਡੀ ਪਾਰਟੀ ਆਪਦਾ ਕਰ ਰਹੀ ਹੈ। ਮਤਲਬ ਜ਼ਰੂਰੀ ਨਹੀਂ ਹੁੰਦਾ ਸਮਝੌਤਾ ਜੇ ਹੋ ਜਾਂਦਾ, ਪਹਿਲਾਂ ਇੰਨਾ ਚਿਰ ਰਿਹਾ ਹੀ ਹੈ, ਜੇ ਹੁਣ ਨਹੀਂ ਹੋਇਆ ਤਾਂ ਆਪਦੀ ਆਪਦੀ ਲੜਾਈ ਲੜਦੇ ਆ ਤੇ ਜਿਸ ਨੂੰ ਲੋਕ ਫਤਵਾ ਦੇਣਗੇ ਸਿਰ ਮੱਥੇ ਹੈ।
ਅਗਰ ਗੱਲ ਕਰੀਏ ਪਿੱਛੇ ਵੀ ਜਿਹੜੇ ਤਿੰਨ ਕਾਨੂੰਨ ਲਾਗੂ ਹੋਏ, ਉਹਦੇ ਵਿੱਚ ਕਿਸਾਨ ਕਾਫੀ ਸ਼ਹੀਦ ਹੋਏ ਤੇ ਉਹ ਕਹਿੰਦੇ ਨੇ ਵੀ ਸਾਡੇ ਸੈਂਟਰ ਸਰਕਾਰ ਨਹੀਂ ਸੁਣਦੀ, ਸਾਡੇ ਐਮਐਸਪੀ ਰੇਟ ਨਹੀਂ ਦਿੰਦੀ। ਕਿਉਂਕਿ ਅਮਨ ਜੀ, ਇੱਕ ਤੁਸੀਂ ਵੀ ਜ਼ਿਮੀਂਦਾਰ ਤਬਕੇ ਨਾਲ ਸੰਬੰਧਿਤ ਹੋ, ਖੇਤੀ ਕਰਨ ਵਾਲੇ ਆਪ ਕਿਸਾਨ ਹੋ, ਤੁਸੀਂ ਕਿਵੇਂ ਦੇਖਦੇ ਹੋ ਚੀਜ਼?
ਦੇਖੋ, ਪੰਜਾਬ ਦੀ ਗੱਲ ਕਰਦਾ, ਜਿਹੜੇ ਪੰਜਾਬ ਦੀਆਂ ਜੋ ਮੁੱਖ ਫਸਲਾਂ ਨੇ ਉਹਨਾਂ ਦੇ ਐਮਐਸਪੀ ਹੈਗੀ ਹੈ। ਮੈਨੂੰ ਤੁਸੀਂ ਦੱਸ ਦਿਓ, ਆਪਣੇ ਪੰਜਾਬ ਦੇ ਵਿੱਚ ਕਣਕ ਝੋਨਾ ਜੀਰੀ ਹੁੰਦੀ ਹੈ?
ਮਤਲਬ ਉਹਨਾਂ ਤੇ MSP ਹੈਗੀ ਕਿ ਨਹੀਂ ਹੈਗੀ ਹੈ?
ਹੈਗੀ ਜੀ, ਬਿਲਕੁਲ ਮਿਲ ਰਹੀ ਹੈ।
ਪੰਜਾਬ ਦੇ ਵਿੱਚ ਹੈਗੀ ਹੈ ਤਾਂ ਫਿਰ ਮੈਨੂੰ ਸਮਝ ਨਹੀਂ ਲੱਗਦੀ ਹੁਣ ਲੋਕਾਂ ਦੇ ਜਿਹੜੇ ਜਿਹੜੇ ਸੂਬਿਆਂ ਦੀ ਲੜਾਈ ਲੜ ਰਹੇ ਆ ਦੂਸਰਿਆਂ ਦੀ, ਉਹ ਤਾਂ ਕਿਸਾਨ ਆਉਂਦੇ ਨਹੀਂ, ਲੜਾਈ ਉਹਨਾਂ ਦੀ ਆਪਾਂ ਲੜ ਰਹੇ ਹਾਂ। ਮੈਂ ਪੰਜਾਬ ਦੀ ਗੱਲ ਕਰਦਾ, ਹੁਣ ਵੀ ਤੁਹਾਨੂੰ ਬੇਨਤੀ ਕਰਦਾ, ਜਿਹੜੇ ਪੰਜਾਬ ਦੀ ਫਸਲਾਂ ਤੇ ਨਹੀਂ MSP ਹੈਗੀ ਤਾਂ ਉਹ ਦੱਸ ਦੇਣ ਕਿਹੜੀ, ਆਪਾਂ ਉਹਨਾਂ ਦੀ ਗੱਲ ਕਰ ਲਾਂਗੇ। ਪਹਿਲਾਂ ਵੀ ਅਸੀਂ ਕਹਿੰਦੇ ਰਹੇ ਹਾਂ।
ਨਹੀਂ, ਅਗਰ ਗੱਲ ਕਰੀਏ ਮੱਕੀ, ਕਪਾਹ ਵਗੈਰਾ, ਜੇ ਕਪਾਹ ਕਿਸਾਨ ਬੈਲਟ ਏਰੀਆ ਬੀਜਦਾ, ਉੱਥੇ ਵੀ ਰੇਟ ਨਹੀਂ ਮਿਲਦੇ ਸਰਕਾਰ ਦੇ। ਦੇਖੋ
ਬਿਲਕੁਲ, ਉਹ ਤੇ MSP ਹੈਗੀ ਹੈ ਕਪਾਹ ਤੇ, ਨਰਮੇ ਕਪਾਹ ਤੇ ਹੈਗੀ ਹੈ, ਮੱਕੀ ਤੇ ਹੈਗੀ ਹੈ।
ਪਰ ਉਹ ਰੇਟਾਂ ਦੀ ਫਸਲ ਨਹੀਂ ਵਿਕਦੀ ਜੀ। ਅਸੀਂ ਦੇਖਦੇ ਹਾਂ ਸਰਕਾਰਾਂ ਰੇਟ ਦਿੰਦੀਆਂ ਨੇ, ਪਰ ਉਹ ਰੇਟਾਂ ਦੇ ਲੋਕਾਂ ਨੂੰ, ਕਿਸਾਨਾਂ ਨੂੰ ਰੇਟ ਨਹੀਂ ਮਿਲਦੇ ਗੇ।
ਪੰਜਾਬ ਦੇ ਵਿੱਚ ਤਾਂ ਵਿਕੀ ਰਹੀ ਹੈ ਨਾ ਜੀ।
ਦੇਖੋ, ਜੇ ਅਸੀਂ ਅਗਰ ਮੱਕੀ ਦੀ ਪਿੱਛੇ ਜੇ ਗੱਲ ਕਰੀਏ ਤਾਂ ਉਹ ਰੇਟ ਕੁਛ ਸੀਗਾ ਤੇ ਰੇਟ ਵਿਕ ਕੁਛ ਰਹੀ ਸੀ ਮਾਰਕੀਟ।
ਨਹੀਂ, ਪੰਜਾਬ ਦੇ ਵਿੱਚ ਤਾਂ ਤਕਰੀਬਨ ਵਿਕਦੀ ਰਹੀ ਹੈ ਮੇਰੇ ਖਿਆਲ 'ਚ। ਜੇ ਕਿਤੇ ਨਹੀਂ ਹੋ, ਜੇ ਕਿਤੇ ਕੋਈ ਅਜਿਹਾ ਹੈਗਾ ਵੀ ਹੈ ਤਾਂ ਉਹ ਗੱਲ ਠੋਕ ਕੇ ਆਪਾਂ ਕਿਸਾਨਾਂ ਦੇ ਨਾਲ ਖੜੇ ਹਾਂ। ਕਿਸਾਨਾਂ ਦਾ ਮਤਲਬ ਸਾਡਾ ਜੋ ਮੇਰੇ ਖੇਤੀ ਮੁੱਖ ਧੰਦਾ ਸਾਡਾ ਖੇਤੀਬਾੜੀ, ਇਸ ਤੋਂ ਬਿਨਾਂ ਕੋਈ ਹੋਰ ਜ਼ਿਆਦਾ ਕੋਈ ਫੈਕਟਰੀਆਂ ਜਾਂ ਹੋਰ ਇਹੋ ਜਿਹਾ ਕੋਈ ਬਿਜ਼ਨਸ ਨਹੀਂ ਜੋ ਰਿਲੇਟਡ।
ਕਿਉਂਕਿ ਤਾਂ ਹੀ ਮੈਂ ਤੁਹਾਡੇ ਨਾਲ ਗੱਲ ਕਰੀ, ਦੇਖੋ ਕਿਸਾਨਾਂ ਦੇ ਤੁਸੀਂ ਵੀ ਆਪ ਬੇਟੇ ਹੋਗੇ।
ਸੰਬੰਧਿਤ ਤਾਂ ਹੁਣ ਮੈਂ ਹੁਣ ਦੀ ਗੱਲ ਕਰਦਾ ਵੀ ਕਿਸਾਨਾਂ ਇਹ ਸਭ ਤੋਂ ਵੱਧ BJP ਦਾ ਵਿਰੋਧ ਕਰਦੇ ਆ, MSP ਨੂੰ ਲੈ ਕੇ ਕਰ ਰਹੇ ਆ ਜਾਂ ਮੰਡੀਆਂ ਨੂੰ ਲੈ ਕੇ ਕਰ ਰਹੇ ਆ ਵੀ ਮੰਡੀਕਰਨ। ਹੁਣ ਜੇ ਆਪਣਾ ਪੰਜਾਬ ਸੰਗਰੂਰ ਡਿਸਟ੍ਰਿਕਟ ਦੀ ਗੱਲ ਹੀ ਕਰਦਾ, ਸੇਖਾ, ਛਿੰਟਾਂ ਵਾਲਾ ਤੇ ਛਾਜਲੀ, ਤਿੰਨ ਆਪਣੇ ਸਿਲੋ ਪਲਾਂਟ ਲਾਏ ਪਏ ਆ। ਹੁਣ ਉੱਥੇ ਹੀ ਕਿਸਾਨ ਲਾਈਨਾਂ ਲਾ ਲਾ ਕੇ ਜਾਂਦੇ ਆ ਤੇ ਕਣਕ ਲਾਹ ਕੇ ਆ ਰਹੇ, ਟਰਾਲੀਆਂ ਟਰਾਲੀਆਂ ਨੇ ਮੇਰੇ ਨਾਲ ਚਲੋ ਲਾਈਨਾਂ ਲਾ ਲਾ ਵੇਚ ਰਹੇ ਆ। ਕਿਸਾਨਾਂ ਨੂੰ ਚਾਹੀਦਾ ਵੀ ਮੰਡੀਕਰਨ ਤਾਂ ਹੀ ਬਚਣਾ ਹੈ, ਪਹਿਲਾਂ ਮੰਡੀਆਂ ਦੇ ਵਿੱਚ ਆਪਦੀ ਫਸਲ ਲੈ ਕੇ ਆਉਣ। ਛੋਟਾ ਜਿਹਾ ਲਾਲਚ ਬਦਲੇ ਤੁਸੀਂ ਉੱਥੇ ਲਈ ਜਾਂਦੇ ਹੋ, ਇੱਧਰ ਤੁਸੀਂ BJP ਵਾਲਿਆਂ ਦਾ ਜਾਂ ਦੂਸਰੀਆਂ ਪਾਰਟੀਆਂ ਦਾ ਵਿਰੋਧ ਕਰ ਰਹੇ ਹੋ। ਵੀ ਤੁਸੀਂ ਪਹਿਲਾਂ ਆਪਦੇ ਕਿਸਾਨਾਂ ਨੂੰ ਸਮਝਾਓ ਵੀ ਆਪਾਂ ਆਪਣੀ ਫਸਲ ਮੰਡੀ 'ਚ ਲੈ ਕੇ ਆਉਣੀ ਹੈ ਤੇ ਉੱਥੇ ਮਾਰਕੀਟ ਫੀਸ ਦੇਣੀ ਹੈ। ਜਿੰਨਾ ਚਿਰ ਮੰਡੀ ਦੇ ਵਿੱਚ ਫਸਲ ਜੇ ਆਉਣੋਂ ਹਟ ਗਈ ਤਾਂ ਆਪੀ ਮੰਡੀਕਰਨ ਟੁੱਟ ਜਾਣਾ ਹੈ।
ਅਗਰ ਸਰਕਾਰ ਦੀ ਅਗਰ ਗੱਲ ਕਰੀਏ ਤਾਂ ਸੈਲੋ ਸਰਕਾਰ ਨੂੰ ਪੰਜਾਬ ਦੇ ਵਿੱਚ ਨਹੀਂ ਲਾਉਣੇ ਚਾਹੀਦੇ। ਅਗਰ ਅਸੀਂ ਗੱਲ ਕਰੀਏ ਤਾਂ ਪਹਿਲਾਂ ਦੇਖੋ ਇੱਕ ਲਾਲਚ ਦਿੱਤਾ ਜਾਂਦਾ, ਕੋਈ ਵੀ ਆਪਾਂ ਬੱਚੇ ਨੂੰ ਸਕੂਲ ਭੇਜਣਾ ਹੈ, ਉਹਨੂੰ ਆਪਾਂ ਟੌਫੀ ਦਿੰਦੇ ਹਾਂ, ਸਕੂਲ ਬੱਚਾ ਜਾਣ ਲੱਗਦਾ। ਉਹੀ ਕੰਮ ਇੱਥੇ ਹੈ।
ਨਹੀਂ, ਹੁਣ ਤਾਂ ਬੱਚੇ ਵਾਲੀ ਗੱਲ ਨਹੀਂ ਰਹੀ ਨਾ, ਹੁਣ ਤਾਂ ਰੌਲਾ ਪੈ ਗਿਆ, ਹੁਣ ਤਾਂ ਸਾਰੇ ਵੱਡੇ ਹੋ ਚੁੱਕੇ ਆ, ਹੁਣ ਕੋਈ ਬੱਚਾ ਨਹੀਂ ਰਿਹਾ, ਹੁਣ ਸਾਰੇ ਵੱਡੇ ਹੋ ਚੁੱਕੇ ਆ।
ਕਿਸਾਨਾਂ ਨੂੰ ਆਪਾਂ ਜੇਕਰ ਲਾਲਚ
ਜਿਹੜੀ ਗੱਲ ਦੀ ਆਪਾਂ ਇੰਨੀ ਲੜਾਈ ਲੜਦੇ ਆ, ਇੰਨਾ ਕੁਝ, ਹੁਣ ਐਟ ਅ ਟਾਈਮ ਤੇ ਧਰਨੇ ਲੱਗੇ ਹੋਏ ਆ, ਲੋਕ ਹੁਣ ਵੀ ਉੱਥੇ ਦੇ ਟਰਾਲੀਆਂ ਲਈ ਖੜੇ ਆ। ਫਿਰ ਉਹਨਾਂ ਨੂੰ ਅਵੇਅਰ ਕਰਨਾ ਚਾਹੀਦਾ। ਜਿਹੜੇ ਆਪਾਂ ਧਰਨੇ ਤੇ ਬੈਠੇ ਆ ਕਿਸਾਨ, ਮੈਂ ਕਹਿੰਦਾ ਵੀ ਉੱਥੇ ਬੈਠੇ ਆ, ਬਾਰਡਰ ਤੇ ਬੈਠੇ ਆ, ਬਾਰਡਰ ਤੇ ਬੈਠੇ ਜਾਂ ਇੱਧਰ ਬੈਠੇ ਆ ਦੂਜੇ ਤੇ ਖਨੌਰੀ ਬਾਰਡਰ ਤੇ ਬੈਠੇ ਆ, ਉੱਥੇ ਬੈਠਣਾ ਜ਼ਰੂਰੀ ਹੈ ਜਾਂ ਇਹਨਾਂ ਦੇ ਸੈਲੋ ਤੇ ਆ ਕੇ ਰੋਕਣਾ ਜ਼ਰੂਰੀ ਹੈ?
ਸ਼ੰਭੂ ਬਾਰਡਰ ਵਗੈਰਾ
ਲੈ ਗੱਲ ਸਮਝੋ, ਉੱਥੇ ਬੈਠ ਕੇ ਤਾਂ ਹੁਣ ਕੋਈ ਹੱਲ ਨਹੀਂ, ਹੁਣ ਇਲੈਕਸ਼ਨ ਚੱਲਦੇ ਆ, ਕੋਈ ਹੱਲ ਨਹੀਂ। ਜਿਹੜੇ ਉਰੇ ਨੇ ਉੱਥੇ ਜਾ ਕੇ ਕਿਉਂ ਨਹੀਂ ਕਿਸਾਨ ਖੜਦੇ ਆ ਕਿ ਸੈਲੋਂ ਦੇ ਬਾਹਰ ਲੋਕਾਂ ਨੂੰ ਉਹ ਕਰ ਰਹੇ, ਅਵੇਅਰ ਕਰਦੇ ਵੀ ਨਾ ਭਾਈ ਉਰੇ ਨਾ ਲੈ ਕੇ ਆਓ। ਪਹਿਲਾਂ ਜਿਹੜੇ ਲੈ ਕੇ ਆਉਂਦੇ ਆ ਉਹ ਇੰਨੇ ਕੁ ਤਾਂ ਅਵੇਅਰ ਹੈਗੇ ਜਿਹਨਾਂ ਨੂੰ ਪਤਾ ਵੀ ਮੰਡੀ 'ਚ ਨਹੀਂ ਲੈ ਕੇ ਜਾਣੇ, ਉੱਥੇ ਜਾਣੀ ਹੈ। ਫਿਰ ਜੇ ਲੈ ਕੇ ਆਉਂਦੇ ਉੱਥੇ ਆ ਕੇ ਉਹਨਾਂ ਨੂੰ ਰੋਕਣਾ ਚਾਹੀਦਾ ਸੀ।
ਨਹੀਂ, ਅਗਰ ਅਮਨ ਜੀ ਅਸੀਂ ਗੱਲ ਕਰੀਏ, ਦੇਖੋ ਜੇ ਅਗਰ ਮੰਡੀਆਂ ਟੁੱਟਦੀਆਂ ਨੇ ਤਾਂ ਸਾਡਾ ਹਜ਼ਾਰਾਂ ਵਪਾਰੀ ਖਤਮ ਹੋ ਜਾਣਾ, ਲੇਬਰਾਂ ਵਾਲੇ ਖਤਮ ਹੋ ਜਾਣੇ ਨੇ।
ਮੈਂ ਵੀ ਤੁਹਾਨੂੰ ਸਾਡੀ ਆੜ੍ਹਤ ਦੀ ਦੁਕਾਨ ਹੈ, ਮੈਂ ਆੜ੍ਹਤ ਦਾ ਕੰਮ ਕਰਦਾ, ਕਿਸਾਨ ਖੇਤੀਬਾੜੀ ਨਾਲ ਸੰਬੰਧਿਤ ਹਾਂ।
ਦੇਖੋ ਨੁਕਸਾਨ ਤਾਂ ਵੱਡੀ ਪੱਧਰ ਤੇ ਹੋਊਗਾ ਨਹੀਂ।
ਅੱਜ ਤੱਕ ਸਭ ਤੋਂ ਵੱਡੀ BJP ਦੀ ਉਹ ਰਹੀ ਹੈ ਵੀ BJP Akali Dal ਦੇ ਨਾਲ ਚੱਲਦੀ ਸੀ। ਜੋ ਮਾਲਵੇ ਦਾ ਜੋ ਮੇਨ ਕੰਮ ਖੇਤੀਬਾੜੀ ਹੈ, ਇੱਥੋਂ ਬੀਜੇਪੀ ਨੇ ਆਪਦਾ ਕਦੇ ਕੋਈ ਐਮਐਲਏ ਨਹੀਂ ਸੀ, ਕੋਈ ਐਮਪੀ ਨਹੀਂ ਸੀਗਾ, ਅਕਾਲੀ ਦਲ ਦੇ ਬਣਦੇ ਸੀ, ਉਹਨਾਂ ਨੂੰ ਇਹ ਗੱਲ ਕਹਿਣੀ ਚਾਹੀਦੀ ਸੀ। ਬੀਜੇਪੀ ਦਾ ਤਾਂ ਇੱਥੋਂ ਕੋਈ ਕੈਂਡੀਡੇਟ ਨਹੀਂ ਸੀਗਾ। ਹੁਣ
ਨਹੀਂ, ਉਸ ਟਾਈਮ ਭਾਈਵਾਲੀ ਤਾਂ ਤੁਹਾਡੀ ਹੈ ਤੀ ਨਾ ਜੀ।
ਹਾਂ, ਫਿਰ ਸਾਡੀ ਗੱਲ ਨਹੀਂ ਸੁਣੀ ਜਾਂਦੀ ਸੀ ਨਾ, ਉਹ ਗੱਲ ਰੱਖਣੀ ਕਿਹਨੇ ਸੀ? ਜੇ ਹੁਣ ਮੈਂ ਕਹਾਂ ਵੀ ਮੈਂ ਵੀ ਪਹਿਲਾਂ ਜਦੋਂ 10 ਸਾਲ ਪਹਿਲਾਂ ਬੀਜੇਪੀ 'ਚ ਸੀਗਾ, ਵੀ ਤੁਸੀਂ ਗੱਲ ਨਹੀਂ ਰੱਖੀ, ਮੈਂ ਉਸ ਤੱਕ ਪਹੁੰਚ ਹੀ ਨਹੀਂ ਰੱਖ ਸਕਦਾ ਸੀ। ਜੇ ਮੇਰੇ ਲਵੇ ਕੋਈ ਵਿਧਾਨ ਸਭਾ 'ਚ, ਲੋਕ ਸਭਾ ਜਾਣ ਦੀ ਪਾਵਰ ਹੋਊ, ਮੈਂ ਤਾਂ ਹੀ ਗੱਲ ਰੱਖੂੰਗਾ ਨਾ। ਉਹ ਗੱਲ ਤਾਂ ਜਿਹੜੇ ਉਰੋਂ ਦੇ ਉਸ ਟਾਈਮ ਐਮਪੀ ਜਿੱਤੇ ਹੋਏ ਸੀ ਅਕਾਲੀ ਦਲ ਦੇ ਜਾਂ ਹੋਰ, ਉਹਨਾਂ ਨੇ ਹੀ ਗੱਲ ਰੱਖਣੀ ਸੀ। ਜੇ ਹੁਣ ਸਾਡੇ ਐਮਪੀ ਅੰਮ੍ਰਿਤਸਰ ਵਾਲਾ ਸੀਗਾ, ਮਤਲਬ ਇੱਕ ਮਤਲਬ ਹਿੰਦੂ ਜੈਂਟਲਮੈਨ ਲਾ ਲਓ ਜਾਂ ਉਹ ਸੀ ਜਾਂ ਸਨੀ ਦਿਓਲ ਲਾ ਲਓ ਗੁਰਦਾਸਪੁਰ ਤੋਂ ਸੀ, ਉਹਨੇ ਥੋੜ੍ਹੀ ਇਹ ਗੱਲਾਂ ਰੱਖਣੀਆਂ ਸੀ, ਕਿਉਂਕਿ ਮਾਲਵੇ ਦਾ ਜੋ ਆਪਣਾ ਏਰੀਆ ਹੈ, ਇੱਥੇ ਜੋ ਮੁੱਖ ਧੰਦਾ ਲੋਕਾਂ ਦਾ ਖੇਤੀਬਾੜੀ ਹੈ, ਇੱਥੇ ਹੀ ਏਸ਼ੀਆ ਦੀ ਸਭ ਤੋਂ ਵੱਡੀ ਪੈਦਾਵਾਰ ਸੰਗਰੂਰ 'ਚ ਹੁੰਦੀ ਹੈ ਪਰ ਏਕੜ ਦੇ ਹਿਸਾਬ ਨਾਲ। ਉਹ ਜਿਹੜਾ ਉਰੋਂ ਐਮਪੀ ਜਾਂਦੇ ਨੇ ਜਿੱਤ ਕੇ, ਉਹਨਾਂ ਨੇ ਇਹ ਗੱਲ ਉੱਥੇ ਲੋਕ ਸਭਾ 'ਚ ਜਾ ਕੇ ਠਾਲ ਲਈ ਸੀ ਜਦੋਂ ਕੋਈ ਗੱਲ ਚੱਲੀ ਸੀ, ਮਤਲਬ ਉਸ ਟਾਈਮ ਨਹੀਂ ਰੱਖੀ। ਹੁਣ ਦੀ ਜੇ ਕੋਈ ਗੱਲ ਹੁੰਦੀ ਹੈ, ਮੈਂ ਸਾਡੀ ਪਾਰਟੀ ਨੂੰ ਤੁਸੀਂ ਕਹਿ ਕੇ ਗਏ ਹੋ ਵੀ ਮਤਲਬ ਸਿੱਖ ਚਿਹਰਿਆਂ ਨੂੰ ਜਾਂ ਜ਼ਿਮੀਂਦਾਰ ਪਰਿਵਾਰਾਂ ਚੋਂ ਜੇ ਉਹ ਦਿੰਦੀ ਹੈ, ਤਾਂ ਜੇ ਮਤਲਬ ਕਿਸੇ ਨੂੰ ਵੀ ਹੋਊ ਤਾਂ ਉਹ ਜਾ ਕੇ ਹਰੇਕ ਲੋਕ ਸਭਾ 'ਚ ਛੋਟੀ ਤੋਂ ਛੋਟੀ ਗੱਲ, ਜੋ ਕਿਸਾਨਾਂ ਦੇ ਤੱਕ ਦੀ ਹੋਵੇ, ਚਾਹੇ ਨਕਲੀ ਬੀਜਾਂ ਦੀ ਹੋਵੇ, ਚਾਹੇ ਪੈਸਟੀਸਾਈਡ ਦੀ ਹੋਵੇ, ਚਾਹੇ ਮਤਲਬ ਐਮਐਸਪੀ ਦੀ ਹੋਵੇ, ਮਤਲਬ ਹਰੇਕ ਗੱਲ ਤੇ ਠੋਕ ਕੇ ਪਹਿਰਾ ਦੇਵਾਂਗੇ ਤੇ ਕਿਸਾਨਾਂ ਦੇ ਨਾਲ ਖੜਾਂਗੇ ਤੇ ਲੋਕ ਸਭਾ ਦੇ ਵਿੱਚ ਇੱਕ ਇੱਕ ਗੱਲ ਪੂਰੀ ਚੱਕਾਂਗੇ।
ਅਮਨ ਜੀ, ਅਗਰ ਫਰਜ਼ ਕਰੋ ਸੰਗਰੂਰ ਦੇ ਲੋਕ ਤੁਹਾਨੂੰ ਜਿਤਾਉਂਦੇ ਨੇ, ਅਗਰ ਗੱਲ ਕਰੀਏ ਸਾਡੇ ਧੂਰੀ ਮਿੱਲ, ਅੱਜ ਗੰਨਾ ਮਿੱਲ ਬੰਦ ਪਈ ਹੈ। ਦੇਖੋ, ਕਿਸਾਨਾਂ ਦਾ ਇੱਕ ਜੇ ਅਸੀਂ ਕਹੀਏ ਜੀਰੀ ਦਾ ਬਦਲਾਅ ਤਾਂ ਗੰਨਾ ਵੀ ਹੈ ਨਾ।
ਸੁਣੋ, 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 ਹਲੇ ਜਿਤਾਉਣ ਵਾਲੀ ਹਜੇ ਤਾਂ ਟਿਕਟ ਕਿਸੇ ਨੂੰ ਮਿਲੀ ਨਹੀਂ।
ਚਲੋ, ਆਪਾਂ ਵੈਸੇ ਇੱਕ ਬਤੌਰ ਗੱਲ ਕਰ ਰਹੇ ਹਾਂ ਆਪਾਂ।
ਬਤੌਰ ਗੱਲ ਕਰਦੇ ਹਾਂ, ਮਤਲਬ ਹਰ ਛੋਟੀ ਤੋਂ ਛੋਟੀ, ਹਰ ਵੱਡੀ ਤੋਂ ਵੱਡੀ ਗੱਲ ਤੇ ਠੋਕ ਕੇ ਪਹਿਰਾ ਦੇਵਾਂਗੇ ਜਿਹੜਾ ਸਾਡੇ ਕੋਲ, ਕਿ ਸਾਡਾ ਬੀਜੇਪੀ ਦਾ ਪਹਿਲੀ ਵਾਰੀ ਐਮਪੀ ਜਿੱਤੂਗਾ ਜਦੋਂ ਹੋਊਗਾ। ਮੈਂ ਤੁਹਾਨੂੰ ਇਹ ਗੱਲ ਦੱਸਾਂ, ਜਿਵੇਂ ਤੁਸੀਂ ਕਹਿੰਦੇ ਹੋ ਨਵਾਂ ਰਿਕਾਰਡ ਬਣਾਉਂਦੇ ਆ, ਆਹ ਗੱਲ ਲਿਖ ਲਓ ਮੇਰੀ, ਇਸ ਵਾਰੀ ਨਵੇਂ ਰਿਕਾਰਡ ਬਣਨੇ ਆ ਤੇ ਬੀਜੇਪੀ ਦੇ ਵਿੱਚ ਪੰਜਾਬ ਚੋਂ ਪਹਿਲੀ ਵਾਰ ਹੋਣਾ ਵੀ ਐਮਪੀ ਜਿੱਤ ਕੇ ਜਾਣਗੇ। ਮਤਲਬ ਜਾ ਕੇ ਪੰਜਾਬ ਦੀ ਗੱਲ ਕਰਾਂਗੇ, ਖੇਤੀਬਾੜੀ ਦੀ ਗੱਲ ਕਰਾਂਗੇ, ਕਿਸਾਨਾਂ ਦੀ ਗੱਲ ਕਰਾਂਗੇ। ਮੈਂ ਜੋ ਸਿੱਖ ਧਰਮ ਦੀ ਮੈਂ ਗੱਲ ਕਰਦਾ, ਜੇ ਆਪਾਂ ਗੱਲ ਕਰਦੇ, ਉਹਦਾ ਵੀ ਸਾਨੂੰ ਤਾਂ ਕਹੀ ਜਾਂਦਾ ਨੇ ਉਹ ਨਹੀਂ ਕਰਦੇ। ਜਿੰਨੇ ਸਿੱਖ ਧਰਮ 'ਚ ਗੱਲ ਕਰਦਾ, 550 ਸਾਲ, 350 ਸਾਲਾ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਮਨਾਇਆ, 550 ਸਾਲਾ ਗੁਰੂ ਗੋਬਿੰਦ ਸਿੰਘ ਜੀ ਦਾ ਮਨਾਇਆ, ਬੰਦਾ ਸਿੰਘ ਬਹਾਦਰ ਦਾ ਫਤਿਹ ਦਿਵਸ ਮਨਾਇਆ, ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ। ਮਤਲਬ ਦੇਖੋ ਤੁਸੀਂ ਕਿੰਨੇ ਉਹ ਕਰੋ, ਫਿਰ ਵੀ ਹਜੇ ਕਹਿੰਦੇ ਨੇ ਸਿੱਖ ਵਿਰੋਧੀ ਸਰਕਾਰ। ਮੈਂ ਕਹਿੰਦਾ ਇਹ ਜਿਹੜੇ ਕਿਸੇ ਸਰਕਾਰ ਤੋਂ ਨਹੀਂ ਹੋਏ, ਬੀਜੇਪੀ ਸਰਕਾਰ ਨੇ, ਮੋਦੀ ਜੀ ਨੇ ਉਹ ਕੰਮ ਕੀਤੇ ਆ ਸਿੱਖਾਂ ਲਈ। ਮਤਲਬ ਕਿੱਡੇ ਵਾਰ ਅਰਦਾਸਾਂ ਹੁੰਦੀਆਂ ਸੀ, ਮਤਲਬ ਹਰ ਅਰਦਾਸ ਵਿੱਚ ਜਦੋਂ ਦੀ ਹੁੰਦੀ ਸੀ, ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਦਾ ਮਤਲਬ ਉਹਦੇ ਵਿੱਚ ਉਹ ਬੋਲਿਆ ਜਾਂਦਾ ਸੀ, ਤਾਂ ਉਹ ਬੀਜੇਪੀ ਗਵਰਨਮੈਂਟ ਨੇ ਕਰਿਆ। 1984 ਦੀ ਗੱਲ ਸੀ ਜੋ ਕਾਂਗਰਸ ਨੇ ਕਰਾਈ, ਤੁਹਾਡੇ ਸਾਹਮਣੇ ਸਾਰੇ ਦੋਸ਼ੀਆਂ ਨੂੰ ਸਜ਼ਾ ਦਿੱਤੀਆਂ ਨੇ।
ਨਹੀਂ, ਅਗਰ ਗੱਲ ਕਰੀਏ ਹੁਣ ਸ਼ੁਭਕਰਨ ਸਿੰਘ ਦੀ ਮੌਤ ਹੋਈ ਹੈ ਧੂਰੀ ਖਨੌਰੀ ਬਾਰਡਰ ਤੇ, ਬੀਜੇਪੀ ਸਰਕਾਰ ਹੈ ਹਰਿਆਣਾ ਦੇ ਵਿੱਚ, ਅਗਰ ਜੇ ਕਿਸਾਨ ਦਿੱਲੀ ਚਲੇ ਜਾਂਦੇ ਸੀ ਉਹਦਾ ਨੁਕਸਾਨ ਵੀ ਕੀ ਸੀ? ਉਹ ਆਪਦੀ ਆਵਾਜ਼, ਦੇਖੋ ਹਰੇਕ ਨੂੰ ਜਮਹੂਰੀਅਤ ਦਾ ਹੱਕ ਹੈ। ਹੁਣ ਤੁਸੀਂ ਹੋ, ਅਗਰ ਤੁਸੀਂ ਸਾਸੀ ਤੁਹਾਡੇ ਲਈ ਜਾਈਏ, ਸਾਡਾ ਫਰਜ਼, ਸਾਡਾ ਆਵਾਜ਼, ਅਸੀਂ ਦੇਖ ਮੀਡੀਆ ਤੌਰ ਤੇ ਜਾਂਦੇ ਹਾਂ ਜਾਂ ਇੱਕ ਆਮ ਇਨਸਾਨ ਦੇ ਤੌਰ ਤੇ ਜਾਂਦੇ ਹਾਂ, ਅਗਰ ਤੁਸੀਂ ਕੋਈ ਆਗੂ ਹੋ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੋ ਜਾਂ ਕੋਈ ਐਮਐਲਏ ਜਾਂ ਕੋਈ ਐਮਪੀ ਹੈ, ਕੋਈ ਵੀ ਹੈ, ਗੱਲ ਰੱਖਣ ਦਾ ਹਰੇਕ ਨੂੰ ਫਰਜ਼ ਹੈ, ਕਿਉਂ ਨਹੀਂ ਜਾਣ ਦਿੱਤਾ ਗਿਆ? ਤੁਸੀਂ ਉਹ ਕਿਵੇਂ ਦੇਖਦੇ ਹੋ?
ਬਿਲਕੁਲ, ਮੈਂ ਕਹਿੰਦਾ ਜਾਣੀ ਚਾਹੀਦੀ ਸੀਗੀ। ਗੱਲ ਤਾਂ ਇਹ ਸੀਗੀ, ਜਿਸ ਤਰੀਕੇ ਨਾਲ ਪਹਿਲੇ ਪਿਛਲੀ ਵਾਰੀ ਗਏ ਸੀਗੇ, ਉਸ ਟਾਈਮ ਕੋਈ ਨਾ ਕੋਈ ਤਰੁੱਟੀਆਂ ਰਹਿ ਗਈਆਂ ਹੋਣੀਆਂ ਨੇ। ਜੇ ਇਹ ਜਾਂਦੇ ਸੀ, ਮਤਲਬ ਮੈਂ ਪਰਸਨਲੀ ਕਹਿੰਦਾ ਜੇ ਮੈਂ ਹੁੰਦਾ, ਕਿਉਂਕਿ ਮੈਂ ਹਜੇ ਉਸ ਲੈਵਲ ਤੇ ਨਹੀਂ ਹੈਗਾ ਵੀ ਤੁਹਾਨੂੰ ਇਹਨਾਂ ਗੱਲਾਂ ਦਾ ਜਵਾਬ ਦੇ ਸਕਾਂ।
ਉਹ ਚਲੋ ਗੱਲਾਂ ਆਪਣੇ ਵੈਸੇ
ਹਾਂ, ਮੈਂ ਤਾਂ ਇੱਕ ਨਾਰਮਲ ਹਜੇ ਤੁਹਾਡੇ ਤੋਂ, ਕਿਉਂਕਿ ਮੈਂ ਇਹ ਜੇ ਕਿ ਤੁਸੀਂ ਮੇਰੇ ਤੋਂ ਮਤਲਬ ਵੱਡੇ ਹੋ, ਕੁਛ ਸਵਾਲ ਪੁੱਛੋ ਵੀ ਜਿਹੜਾ ਨੂੰ ਮੈਂ ਤਾਂ ਕਈ ਹੁੰਦੇ ਆ ਲੀਡਰ ਵੀ ਆਪ ਤੋਂ ਵੱਡੀਆਂ ਗੱਲਾਂ ਕਰ ਦੇਣੀਆਂ ਨੇ। ਮਤਲਬ ਪਰਸਨਲੀ ਜੇ ਮੈਂ ਕਿਤੇ ਹੁੰਦਾ ਤਾਂ ਮੈਂ ਕਹਿੰਦਾ ਸੀ ਵੀ ਕਿਸਾਨਾਂ ਨੂੰ ਉੱਥੇ ਜਾਣਾ ਚਾਹੀਦਾ ਸੀ, ਇਹਨਾਂ ਦੀ ਗੱਲ ਸੁਣਨੀ ਚਾਹੀਦੀ ਸੀ। ਜੇ ਕਦੇ ਪ੍ਰਮਾਤਮਾ ਨੇ ਤਾਕਤ ਬਖਸ਼ੀ ਤਾਂ ਕਿਸਾਨਾਂ ਦੇ ਨਾਲ ਖੜਾਂਗੇ, ਇਹਨਾਂ ਦੀ ਹਰ ਇੱਕ ਇੱਕ ਗੱਲ ਤੇ ਪਹਿਰਾ ਦੇਵਾਂਗੇ ਤੇ ਠੋਕ ਕੇ ਨਾਲ ਖੜਾਂਗੇ।
ਅਮਨ ਜੀ, ਅਗਰ ਗੱਲ ਕਰੀਏ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਬੀਜੇਪੀ ਆਗੂਆਂ ਦੇ ਵਿਰੋਧ ਬਹੁਤ ਵੱਡੀ ਪੱਧਰ ਤੇ ਹੋ ਰਹੇ ਨੇ, ਤੁਹਾਨੂੰ ਕਿਵੇਂ ਲੱਗਦਾ ਇਹ ਚੀਜ਼?
ਦੇਖੋ, ਬੀਜੇਪੀ ਤੇ ਬੀਜੇਪੀ ਦੇ ਇਕੱਲੀ ਦਾ ਨਹੀਂ ਵਿਰੋਧ ਹੋ ਰਿਹਾ ਹੈ, ਝਾੜੂ ਵਾਲਿਆਂ ਦਾ ਵੀ ਵਿਰੋਧ ਹੋ ਰਿਹਾ ਹੈ। ਮੈਂ ਤਾਂ ਤੁਹਾਨੂੰ ਹੁਣ ਵੀ ਦੁਬਾਰੇ ਫੇਰ ਉਹੀ ਗੱਲ ਤੇ ਕਿਸਾਨਾਂ ਦੀ ਗੱਲ ਤੇ ਕਹਿੰਦਾ ਵੀ ਪਹਿਲਾਂ ਤਾਂ ਮੰਡੀ ਬੋਰਡ ਬਚਾਉਣਾ ਚਾਹੀਦਾ, ਮਾਰਕੀਟ ਕਮੇਟੀਆਂ ਜੇ ਬਚਣਗੀਆਂ, ਇਹਨਾਂ ਨੂੰ ਫਸਲ ਵੱਧ ਤੋਂ ਵੱਧ ਉੱਥੇ ਲੈ ਕੇ ਆਉਣੀ ਚਾਹੀਦੀ ਹੈ। ਮਾਰਕੀਟ ਕਮੇਟੀ 'ਚ ਕੋਈ ਵੀ ਦੁਨੀਆ ਦੀ ਤਾਕਤ ਮੰਡੀ ਬੋਰਡ ਨੂੰ ਨਹੀਂ ਭੰਗ ਕਰ ਸਕਦੀ ਜੇਕਰ ਫਸਲ ਮੰਡੀਆਂ 'ਚ ਆਊਗੀ। ਜੇਕਰ ਸਿੱਧੇ ਪ੍ਰਾਈਵੇਟ ਮਤਲਬ ਵੇਚਣਗੇ ਤਾਂ ਇਹ ਇਹਨਾਂ ਨੂੰ ਕੋਈ ਮਤਲਬ ਬਚਾ ਨਹੀਂ ਸਕਦਾ। ਸਭ ਤੋਂ ਪਹਿਲਾਂ ਕਿਸਾਨਾਂ ਨੂੰ ਅਵੇਅਰ ਹੋਣ ਦੀ ਲੋੜ ਹੈ। ਜਿਹੜਾ ਆਪਾਂ ਉੱਥੇ ਜਾ ਕੇ ਲੋਕਾਂ ਨੂੰ ਅਵੇਅਰ ਕਰਦੇ ਹਾਂ, ਆਪਾਂ ਧਰਨੇ ਲਾਈ ਬੈਠੇ ਹਾਂ, ਉਹ ਕਿਸਾਨਾਂ ਨੂੰ ਪਿੰਡ ਵਾਈਜ਼ ਹੋਕਾ ਦੇਣ ਤੇ ਸਭ ਨੂੰ ਸੁਚੇਤ ਕਰਨ ਵੀ ਭਾਈ ਆਪਾਂ ਕਿਸੇ ਪ੍ਰਾਈਵੇਟ ਨੂੰ ਖਰੀਦ ਨਹੀਂ, ਵਿੱਚ ਫਸਲ ਨਹੀਂ ਵੇਚਣੀ, ਕਿਸੇ ਦੀ ਖਰੀਦ ਨਹੀਂ ਹੋਣ ਦੇਣੀ, ਆਪਾਂ ਆ ਕੇ ਮੰਡੀਆਂ ਦੇ ਵਿੱਚ ਫਸਲ ਵੇਚੋ, ਤਾਂ ਹੀ ਜ਼ਿਮੀਂਦਾਰ ਨੇ ਬਚਣਾ, ਤਾਂ ਹੀ ਆੜ੍ਹਤੀ ਨੇ ਬਚਣਾ, ਤਾਂ ਹੀ ਮਜ਼ਦੂਰ ਨੇ ਬਚਣਾ। ਪੰਜਾਬ ਦੇ ਵਿੱਚ ਮਜ਼ਦੂਰ ਕਿਸਾਨ ਦਾ ਬਚਣਾ ਬਹੁਤ ਜ਼ਰੂਰੀ ਹੈ, ਇਸ ਬਿਨਾਂ ਬਹੁਤ ਮੁਸ਼ਕਲ ਹੋ ਜਾਣਾ।
ਅਮਨ ਜੀ, ਤੁਸੀਂ ਗੱਲ ਕਰੀਏ ਸੈਲੋ ਦੇ ਮੂਹਰੇ ਖੜਨ ਦੀ, ਅਗਰ ਬੀਜੇਪੀ ਦੇ ਕੱਲ੍ਹ ਨੂੰ ਤੁਹਾਨੂੰ ਕੈਰੀਡੋਰ ਦੇ ਵਿੱਚ ਤੁਸੀਂ ਮੀਟਿੰਗ 'ਚ ਜਾਂਦੇ ਹੋ, ਤੁਹਾਨੂੰ ਆਗੂ ਕਹਿੰਦੇ ਨੇ ਵੀ ਯਾਰ ਆਪਣੇ ਸੈਲੋ ਨੇ, ਤੁਸੀਂ ਇਹ ਚੀਜ਼ ਦੇ ਵਿਰੋਧ ਕਰੀ ਜਾਂਦੇ ਹੋ ਕਿਸਾਨਾਂ ਦੇ ਹੱਕਾਂ 'ਚ ਆ ਕੇ, ਫਿਰ ਤੁਹਾਨੂੰ ਕੱਲ੍ਹ ਨੂੰ ਬੀਜੇਪੀ ਕਹਿਣਗੇ ਤਾਂ ਬਹੁਤ ਮਾੜੀ
ਬੀਜੇਪੀ ਵਾਲੇ ਕਹਿਣਗੇ, ਮੈਨੂੰ ਤਾਂ ਕਿਸਾਨਾਂ ਨੇ ਜਿਤਾ ਕੇ ਭੇਜਣਾ ਨਾ, ਜੇ ਉੱਥੇ ਹੋਇਆ, ਮਤਲਬ ਤੁਸੀਂ ਤਾਂ ਉਹ ਗੱਲਾਂ ਕਰਦੇ ਹੋ ਵੀ ਮੈਂ ਐਮਪੀ ਬਣ ਗਿਆ, ਹਾਲੇ ਮਤਲਬ ਉੱਥੋਂ ਤੱਕ
ਚਲੋ ਜੇ ਅਗਰ ਗੱਲ ਕਰੀਏ, ਦੇਖੋ ਇੱਕ ਸੀਨੀਅਰ ਆਗੂ ਵੀ ਹੋਣਾ ਇਸ ਚੀਜ਼ ਦੇ ਵਿੱਚ।
ਆਗੂ, ਮੈਂ ਵੀ ਤੁਹਾਨੂੰ ਗੱਲ ਦੱਸਦਾ, ਤੁਸੀਂ ਤਾਂ ਬਹੁਤ ਅੱਗੇ ਵਗ ਗਏ। ਮਤਲਬ ਮੈਂ ਤਾਂ ਇੱਕ ਕਿਸਾਨਾਂ ਦਾ ਪੁੱਤ ਹਾਂ, ਆਮ ਟਰੈਕਟਰ ਖੇਤੀ ਆਪ ਕਰਦਾ, ਟਰੈਕਟਰ ਆਪ ਚਲਾਉਣਾ, ਜ਼ਮੀਨ ਵਾਹੁਣਾ ਆਪ, ਕਣਕ ਵਢਾਉਣਾ ਆਪ, ਤੂੜੀ ਵਾਲੀ ਮਸ਼ੀਨ ਆਪ ਚਲਾਉਣਾ ਤੇ ਤੂੜੀ ਆਪ ਘਰੇ ਢੋਣਾ। ਮਤਲਬ ਆਮ ਪਰਿਵਾਰਾਂ ਦੇ ਉਹ ਹੈ, ਕੋਈ ਇਹੋ ਜਿਹੇ ਨਹੀਂ, ਮਤਲਬ ਜਿੱਥੇ ਵੀ ਕੋਈ ਗੱਲ ਹੋਊ ਕਿਸਾਨ ਮਜ਼ਦੂਰ ਦੇ ਨਾਲ ਖੜੇ ਆ।
ਅਗਰ ਗੱਲ ਕਰੀਏ, ਤੁਸੀਂ ਅਗਰ ਪੰਜਾਬ ਦੇ ਵਿੱਚ ਸੰਗਰੂਰ ਤੋਂ ਤੁਹਾਨੂੰ ਸੀਟ ਦਿੰਦੇ ਨੇ, ਸੰਗਰੂਰ ਦੇ ਕਿਹੜੇ ਇਹੋ ਜਿਹੇ ਮੁੱਦੇ ਨੇ ਜਿਹੜੇ ਤੁਸੀਂ ਲੈ ਕੇ ਜਾਓਗੇ ਲੋਕਾਂ ਲਈ, ਕੀ ਮੰਗ ਕੇ ਲਿਆਓਗੇ? ਅਗਰ ਗੱਲ ਕਰੀਏ ਪਿਛਲੀ ਸਰਕਾਰਾਂ ਦੇ ਵਿੱਚ, ਸੋ ਐਮਪੀ ਸਾਡੇ ਬਤੌਰ ਵਿਜੇਂਦਰ ਸਿੰਗਲਾ ਰਹੇ, ਬਹੁਤ ਵਧੀਆ ਗੱਲ ਰਹੀ, ਪੀਜੀਆਈ ਸੈਟਲਾਈਟ ਮਿਲਿਆ, ਟਾਟਾ ਹੋਮੋ ਭੌਮੀ ਕੈਂਸਰ ਮਿਲਿਆ, ਕਿਉਂਕਿ ਸੰਗਰੂਰ ਦੇ ਵਿੱਚ, ਕਿਉਂਕਿ ਜੇਕਰ ਗੱਲ ਕਰੀਏ ਵੱਡੀ ਪੱਧਰ ਤੇ ਲੋੜ
ਛੋਟੇ ਤੋਂ ਛੋਟਾ ਮੁੱਦਾ ਲੋਕਾਂ ਦੇ ਵਿੱਚ ਚੱਕਾਂਗੇ, ਚਾਹੇ ਸੜਕਾਂ ਬਣਾਉਣ ਦਾ ਹੋਵੇ, ਚਾਹੇ ਹਸਪੀਟਲਾਂ ਦਾ ਹੋਵੇ, ਚਾਹੇ ਰੇਲਵੇ ਦਾ ਹੋਵੇ, ਕਨੈਕਟੀਵਿਟੀ ਦਾ ਹੋਵੇ। ਅੱਜ ਦੇ ਟਾਈਮ ਆਪਾਂ ਦੇਖ ਰਹੇ ਹਾਂ ਤਿੰਨ ਮਤਲਬ ਰੈਨੋਵੇਟ ਹੋ ਰਿਹਾ ਜਿਹੜੇ ਰੇਲਵੇ ਸਟੇਸ਼ਨ, ਉਹ ਗਵਰਨਮੈਂਟ ਕਰਕੇ ਹੋ ਰਿਹਾ। ਐਡਾ ਵੱਡਾ ਛੇ ਮਾਰਗਾ ਰੋਡ ਨਿਕਲ ਰਿਹਾ, ਬੀਜੇਪੀ ਗਵਰਨਮੈਂਟ ਕਰਕੇ ਨਿਕਲਿਆ। ਇੱਕ ਤੁਹਾਨੂੰ ਮੈਂ ਦੱਸ ਦੇਣਾ, ਛੋਟੇ ਤੋਂ ਛੋਟਾ ਤੇ ਵੱਡਾ ਤੋਂ ਵੱਡਾ ਕੰਮ, ਜਿਸ ਤਰੀਕੇ ਨਾਲ ਸਰਕਾਰ ਦੀ ਇਹ ਵੈਂਟੀਲੇਟਰ ਤੇ ਪਈ ਹੈ, ਕਰਜ਼ੇ ਲੈ ਕੇ ਲੈ ਕੇ, ਇਹਨੇ ਤਾਂ ਕੁਝ ਕਰਨਾ ਨਹੀਂ। ਜੇ ਆਪਾਂ ਆਪਣੇ ਪੰਜਾਬ ਦੀ ਡਿਵੈਲਪਮੈਂਟ ਚਾਹੁੰਦੇ ਹਾਂ ਜਾਂ ਮਤਲਬ ਸੰਗਰੂਰ ਦੀ ਡਿਵੈਲਪਮੈਂਟ ਚਾਹੁੰਦੇ ਹਾਂ, ਤਾਂ ਆਪਾਂ ਨੂੰ ਕੇਂਦਰ ਸਰਕਾਰ ਦੇ ਨਾਲ ਮਤਲਬ ਜੁੜਦਾ ਬੰਦਾ MP ਬਣਾਉਣਾ ਪੈਣਾ, ਤਾਂ ਹੀ ਆਪਾਂ ਇੱਥੋਂ ਡਿਵੈਲਪਮੈਂਟ ਕਰਾ ਸਕਾਂਗੇ। ਚਾਹੇ ਨਹੀਂ ਕੋਈ ਵੀ ਜਿੱਤੇ ਤਾਂ ਉਹਨੇ ਉਹੀ 5 ਕਰੋੜ ਰੁਪਏ ਤੱਕ ਹੀ ਸੀਮਿਤ ਰਹਿ ਜਾਣਾ। ਜੇਕਰ ਆਪਾਂ ਚਾਹੁੰਦੇ ਹਾਂ ਵੀ ਵੱਡੀ ਕੋਈ ਇੰਡਸਟਰੀ ਲੈ ਕੇ ਆਈਏ, ਰੁਜ਼ਗਾਰ ਦੇ ਸਾਧਨ ਪੈਦਾ ਕਰ ਸਕੀਏ, ਤਾਂ ਆਪਾਂ ਨੂੰ ਕੇਂਦਰ ਸਰਕਾਰ 'ਚ ਜੋ ਬੰਦਾ ਮਤਲਬ ਨੁਮਾਇੰਦਗੀ ਕਰ ਸਕੇ, ਜਾ ਕੇ ਉੱਥੇ ਆਪਣੀ ਗੱਲ ਰੱਖ ਸਕੇ, ਤਾਂ ਉਹਨਾਂ ਦੀ ਪਾਰਟੀ ਦਾ ਬੰਦਾ ਜਿਤਾਉਣਾ ਪੈਣਾ, ਤਾਂ ਹੀ ਤੁਸੀਂ ਇੱਥੋਂ ਆ ਕੇ ਉਹ ਕਰ ਸਕਦੇ ਹੋ। ਕਿਉਂਕਿ ਇਹਨਾਂ ਦਾ 16 ਕਿਹਾ ਸੀ ਅਸੀਂ ਲੈ ਕੇ ਬਣਾਵਾਂਗੇ, ਆਹ ਮੈਡੀਕਲ ਕਾਲਜ ਬਣਾਵਾਂਗੇ। ਮਤਲਬ ਇੱਕ ਦਾ ਨਿਊ ਪੱਥਰ ਵੀ ਧਰਿਆ ਸੀਗਾ ਪਹਿਲਾਂ ਤਾਂ ਸਿੰਗਲਾ ਸਾਹਿਬ ਨੇ ਇੱਥੇ ਧਰਤਾ ਸੀਗਾ ਘਾਬਦਾਂ, ਇਹਨਾਂ ਨੇ ਚੱਕਿਆ ਮਸਤੂਆਣਾ ਸਾਹਿਬ ਲੈ ਕੇ, ਗੱਲ ਕਿਤੇ ਦੀ ਕਿਤੇ ਉੱਥੇ ਦੀ ਉੱਥੇ ਪਈ ਹੈ। ਇਸ ਕਰਕੇ ਜਦੋਂ ਆਪਾਂ ਕੇਂਦਰ ਸਰਕਾਰ ਦੇ ਨਾਲ ਮਤਲਬ ਉਹਨਾਂ ਦੀ ਪਾਰਟੀ ਦਾ ਬੰਦਾ ਜਿਤਾ ਕੇ ਭੇਜਾਂਗੇ, ਤਾਂ ਹੀ ਆਪਣੇ ਹਲਕੇ ਦੀ ਡਿਵੈਲਪਮੈਂਟ ਹੋ ਸਕਦੀ ਹੈ। ਮਤਲਬ ਵਧੀਆ ਬੰਦੇ ਪੜ੍ਹੇ ਲਿਖੇ ਜਿਤਾ ਕੇ ਭੇਜੋ ਕਿ ਜੋ ਮਤਲਬ ਤੁਹਾਡੇ ਹਲਕੇ ਦੀ, ਤੁਹਾਡੇ ਇਲਾਕੇ ਦੀ ਗੱਲ ਕਰ ਸਕਣ।
ਆਮ ਆਦਮੀ ਪਾਰਟੀ ਕਹਿੰਦੀ ਵੀ ਸਾਡਾ ਸੈਂਟਰ ਸਰਕਾਰ ਨੇ ਪੈਸਾ ਬਹੁਤ ਕਰੋੜਾਂ ਰੁਪਏ ਚ ਰੋਕ ਰੱਖਿਆ ਹੈ, ਜਿਹਦੇ ਨਾਲ ਪੰਜਾਬ ਦਾ ਵਿਕਾਸ ਨਹੀਂ ਹੋ ਸਕਦਾ। ਉਵੇਂ ਕਿਵੇਂ ਦੇਖਦੇ ਹੋ?
ਨਹੀਂ, ਫਿਰ ਜੇ ਰੋਕ ਰੱਖਿਆ ਉਹਦਾ ਰੌਲਾ ਪੈਣ, ਬਣਨ ਧਰਨਾ ਲਾਉਣ ਉਹਦਾ ਮਤਲਬ ਜਿਹੜੀ ਇਹਨਾਂ ਦੀ ਖੇਤੀਬਾੜੀ ਦੀ ਲਿਮਟ ਹੈ, ਉਹ ਵੀ ਕੇਂਦਰ ਸਰਕਾਰ ਨੇ ਟਾਈਮ ਤੋਂ ਪਹਿਲਾਂ ਇਹਨਾਂ ਨੂੰ ਇਸ਼ੂ ਕਰਤੀ ਸੀ। ਹੋਰ ਕਾਹਦੇ ਪੈਸੇ ਰੋਕਤੇ ਮੈਨੂੰ ਦੱਸਦਾ ਵੀ ਤੁਸੀਂ ਕਰਜ਼ਾ ਕਿਉਂ ਲੈਂਦੇ ਹੋ, ਤੁਸੀਂ ਉਹ ਪੈਸੇ ਲਓ, ਕਿਉਂਕਿ ਇੱਕ ਇੱਕ ਪੈਸਾ ਇਹਨਾਂ ਨੂੰ ਦੇ ਰੱਖਿਆ, ਜਿਹੜਾ ਕਹਿੰਦੇ ਆ ਤਾਂ ਦੱਸਣ ਮਤਲਬ ਓਪਨਲੀ ਆ ਕੇ ਜੇ ਤਾਂ ਦੇਖੋ।
ਨਹੀਂ, ਆਰਟੀਆਈ ਦਾ ਕਹਿੰਦੇ ਨੇ ਵੀ ਸਾਡਾ ਕਰੋੜਾਂ ਰੁਪਏ ਤੇ ਬਹੁਤ ਹਜ਼ਾਰਾਂ ਕਰੋੜ ਰੁਪਏ ਦੇ ਹਿਸਾਬ ਨਾਲ ਟੈਕਸ ਦਾ ਪੈਸਾ ਜਿਹੜਾ ਸਾਨੂੰ ਦੇਣਾ ਹੁੰਦਾ ਹੈ।
ਕੌਣ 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 ਕਹਿੰਦਾ ਜੀ?
ਦੇਖੋ, ਪੰਜਾਬ ਦੇ ਬਤੌਰ ਮੁੱਖ ਮੰਤਰੀ, ਖਜ਼ਾਨਾ ਮੰਤਰੀ ਵੀ ਦੋਸ਼ ਲਾਉਂਦੇ ਨੇ।
ਉਹ ਤਾਂ ਜਿਹਨੂੰ ਪਤਾ ਹੀ ਨਹੀਂ ਲੱਗਦਾ ਕੀ ਕਹਿਣਾ ਹੈ, ਉਹਦਾ ਮਿੰਟ 'ਚ ਉਹਦਾ ਯੂ ਟਰਨ ਵਾਲੇ ਨੇ, ਮਿੰਟ 'ਚ ਐਂ ਕਹਿੰਦੇ ਨੇ, ਮਿੰਟ 'ਚ ਐਂ ਕਹਿੰਦੇ ਨੇ, ਪਰ ਇੱਕ ਦੱਸ ਦੇਣ ਨਾ ਕਾਹਦੇ ਪੈਸੇ ਨੇ, ਕਿਉਂਕਿ ਬੀਜੇਪੀ ਨੇ ਕਦੇ ਕਿਸੇ ਦਾ ਪੈਸਾ ਨਹੀਂ ਰੋਕਿਆ, ਬਲਕਿ ਉਹਦਾ ਡਿਵੈਲਪਮੈਂਟ ਲਈ ਸਰਕਾਰ ਲਈ ਪੈਸੇ ਦਿੱਤੇ ਆ। ਜਦੋਂ ਇਹ ਪੈਸੇ ਜੇ ਫਰਜ਼ ਕਰ ਤੁਸੀਂ ਇੱਕ ਆਪਾਂ ਛੋਟੇ ਬੱਚੇ ਨੂੰ ਪੈਸੇ ਦੇ ਕੇ ਭੇਜਦੇ ਹਾਂ ਵੀ ਯਾਰ 10 ਰੁਪਏ ਦਾ ਜਾ ਕੇ ਫਲਾਨੀ ਚੀਜ਼ ਘਰ ਲਈ ਚੀਨੀ ਲੈ ਕੇ ਆ ਜਾ, ਉਹ ਚੀਨੀ ਤਾਂ ਲੈ ਕੇ ਨਹੀਂ ਆਉਂਦਾ, ਉੱਥੇ ਜਾ ਕੇ ਗੋਲ ਗੱਪੇ ਖਾ ਕੇ ਮੁੜ ਆਉਂਦਾ। ਸਮਝਦੇ ਕਿ ਨਹੀਂ ਵੀ ਜਿਹੜਾ ਘਰ ਦਾ ਸੌਦਾ ਲੈਣ ਭੇਜਿਆ ਉਹ ਤਾਂ ਲੈਂਦਾ ਨਹੀਂ, ਗੋਲ ਗੱਪੇ ਖਾ ਕੇ ਨਾ। ਉਹੀ ਗੱਲ ਹੈ, ਜਿਹੜੇ ਕੰਮ ਲਈ ਇਹਨਾਂ ਨੂੰ ਪੈਸੇ ਦਿੰਦੇ ਆ ਉਹ ਕੰਮ ਤੇ ਪੈਸੇ ਲਾਉਣ। ਜਦੋਂ ਹੋਰ ਕਿਤੇ ਉਹ ਕਰਦੇ ਫਿਰ ਉਹਨਾਂ ਦਾ ਪੁੱਛਣਾ ਹੀ ਹੈ ਨਾ ਵੀ ਪੈਸੇ ਤਾਂ ਭਾਈ ਤੁਸੀਂ ਫਲਾਨੇ ਕੰਮ ਲਈ ਲੈ ਕੇ ਗਏ ਸੀਗੇ, ਉਹ ਤਾਂ ਕੀਤੇ ਹੀ ਨਹੀਂ। ਆਹ ਰੌਲਾ, ਹੋਰ ਕੋਈ ਰੌਲਾ ਨਹੀਂ।
ਅਮਨ ਜੀ, ਅਸੀਂ ਅਗਰ ਲਾਸਟ 'ਚ ਇੱਕ ਸਵਾਲ ਆ ਸਾਡਾ ਸਭ ਤੋਂ ਬੜਾ, ਸਿੱਖ ਰਾਮਚੰਦਰ ਜੀ ਦੇ ਮੁੱਦੇ ਨੂੰ ਲੈ ਕੇ ਕਿ ਹਿੰਦੂਆਂ ਦਾ ਬੜਾ ਫੈਕਟਰ ਚੱਲ ਰਿਹਾ ਬੀਜੇਪੀ ਦਾ, ਵੀ ਸਿਰਫ ਰਾਮਚੰਦਰ ਜੀ ਦੇ ਨਾਮ ਤੇ ਹੀ ਵੋਟ ਮੰਗੀ ਜਾ ਰਹੀਆਂ ਨੇ ਬੀਜੇਪੀ ਵੱਲੋਂ, ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਇਕੱਲੇ ਰਾਮਚੰਦਰ ਜੀ ਦੇ ਨਾਂ ਤੇ ਵੋਟਾਂ ਨਹੀਂ ਮੰਗੀਆਂ ਨੇ। ਦੇਖੋ, ਇਹ ਸਭ ਦੇ ਵੀ ਚਾਹੇ ਮਤਲਬ ਬਾਦਲ ਸਾਹਿਬ ਦੀ ਗੱਲ ਕਰਦੇ ਸੀਗੇ, ਉਹ ਇੱਕ ਪੰਥਕ ਪਾਰਟੀ ਸੀ, ਪੰਥ ਦੇ ਨਾਂ ਤੇ ਕਰਦੇ ਸੀ। ਆਪਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਬਜ਼ੁਰਗ ਲੀਡਰ ਨੇ, ਮੈਂ ਦਿਲੋਂ ਬੜਾ ਸਤਿਕਾਰ ਕਰਦਾ। ਉਹ ਆਪਦੇ ਮੁੱਦਿਆਂ ਨੂੰ ਲੈ ਕੇ ਹਮੇਸ਼ਾ ਥੋੜ੍ਹਾ ਜਿਹਾ ਉਹਦੇ ਤੇ ਗੱਲ ਕਰਦੇ ਆ। ਮਤਲਬ ਜੇ ਹੁਣ ਬੀਜੇਪੀ ਨਹੀਂ ਹੁਣ ਤਾਂ
ਨਹੀਂ ਚਲੋ ਗੱਲ, ਚਲੋ ਸਵਾਲ ਤਾਂ ਮੇਰਾ ਕਹਿ ਗਿਆ, ਉਹ ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਵੀ ਬਾਬਰੀ ਮਸਜਿਦ ਬੀਜੇਪੀ ਨੇ ਢਵਾਈ, ਉਹਦੇ ਬਾਅਦ ਰਾਮਚੰਦਰ ਦਾ ਮੁੱਦਾ ਬਣ ਗਿਆ।
ਪਹਿਲਾਂ ਸੁਣੋ, ਪਹਿਲਾਂ ਇਹਦਾ ਤਾਂ ਸੁਣ ਲਓ ਨਾ ਮੇਰਾ, ਫਿਰ ਤੁਸੀਂ ਇਹ ਨਹੀਂ ਕਹਿਣਾ ਵੀ ਰਾਮ ਮੰਦਰ ਠੀਕ ਹੈ, ਇਹਨਾਂ ਦਾ ਮੁੱਦਾ ਹੈਗਾ, ਪਰ ਉਦੋਂ ਵੱਡਾ ਮੁੱਦਾ ਇਹਨਾਂ ਨੇ ਰਾਮ ਮੰਦਰ ਗੌਰਮੈਂਟ ਨੇ ਬਣਾਇਆ, ਜੇ ਮੋਦੀ ਨੇ ਬਣਾਇਆ, ਇਹਨਾਂ ਨੇ ਇੱਕ ਗੱਲ ਤਾਂ ਰੱਖਣੀ ਹੈ ਨਾ ਵੀ ਯਾਰ ਇੰਨੀਆਂ ਹਿੰਦੂਆਂ ਦੇ ਭਾਵਨਾ ਜੁੜੀਆਂ ਹੋਈਆਂ ਸੀ ਵੀ ਆਹ ਦੇਖੋ ਵੀ ਮੈਂ ਤੁਹਾਡਾ ਇਹ ਮੰਦਰ ਜੋ ਵੀ ਕਰਾਇਆ, ਵੀ ਕਰਨ ਦਾ ਸਾਰਾ ਕੁਝ ਪਰਮਾਤਮਾ ਨੇ, ਪਰਮਾਤਮਾ ਦੇ ਆਸ਼ੀਰਵਾਦ ਨਾਲ ਹੋਣਾ, ਕੋਈ ਨਾ ਕੋਈ ਉਪਰਾਲੇ ਕਰਦਾ ਵੀ ਅਸੀਂ ਉਪਰਾਲੇ ਕਰੇ ਆ।
ਦੇਖੋ
ਦੂਸਰੀ ਗੱਲ, ਪਰ ਅਸੀਂ ਜੋ ਸਰਕਾਰ ਇਲੈਕਸ਼ਨ ਲੜ ਰਹੀ ਹੈ ਉਹ ਡਿਵੈਲਪਮੈਂਟ ਦੇ ਮੁੱਦੇ ਤੇ ਲੜ ਰਹੀ ਹੈ, ਕਿਉਂਕਿ ਧਾਰਮਿਕ ਮੁੱਦੇ ਤੁਸੀਂ ਇੱਕ ਵਾਰੀ ਜਾਂ ਉਹ ਕਰ ਰਹੇ ਹੋ, ਜਿੱਥੇ ਸਾਡੀ ਇੱਕ ਵਾਰੀ ਸਰਕਾਰ ਬਣ ਜੇ, ਜਿਵੇਂ ਗੁਜਰਾਤ ਦੀ ਗੱਲ ਕਰਦੇ ਹਾਂ, 6 ਵਾਰੀ ਸਰਕਾਰ ਬਣ ਗਈ, ਰਾਜਸਥਾਨ 'ਚ ਉਹ ਕਿੰਨੀ ਵਾਰੀ, ਚਾਰ ਪੰਜ ਵਾਰੀ ਬਣ ਗਈ। ਉੱਥੇ ਗੁਜਰਾਤ ਤਾਂ ਲਗਾਤਾਰ ਹੀ ਚਾਰ ਪੰਜ ਵਾਰੀ ਬਣਦੀ ਆਉਂਦੀ ਹੈ, ਯੂਪੀ 'ਚ ਦੋ ਵਾਰੀ ਬਣ ਗਈ ਜਦ ਉਹ ਹੈ। ਅਸੀਂ ਡਿਵੈਲਪਮੈਂਟ ਦੀ ਉਹਦੇ ਉੱਤੇ ਇਲੈਕਸ਼ਨ ਲੜਦੇ ਹਾਂ ਤੇ ਅੱਗੇ ਤੋਂ ਵੀ ਜੋ ਹੁਣ ਵੀ ਸੈਂਟਰ ਦੀ ਇਲੈਕਸ਼ਨ ਲੜ ਰਹੇ ਹਾਂ, ਡਿਵੈਲਪਮੈਂਟ ਦੇ ਨਾਲ ਲੈ ਕੇ ਚੱਲ ਰਹੇ ਹਾਂ, ਕਿਉਂਕਿ ਤੁਸੀਂ ਦੇਖ ਸਕਦੇ ਹੋ ਦੇਸ਼ ਦਾ ਜੋ ਮਤਲਬ ਅੱਜ ਦੇ ਟਾਈਮ ਜੋ ਮਤਲਬ ਮੋਦੀ ਜੀ ਬਾਹਰਲੇ ਦੇਸ਼ਾਂ ਦੇ ਵਿੱਚ ਜਾਂਦੇ ਆ, ਜੋ ਇੱਜ਼ਤ ਆ ਉਹ ਪਹਿਲਾਂ ਵਾਲਿਆਂ ਦੀ ਦੇਖ ਲਓ ਕਿਵੇਂ ਕਿਹੋ ਜਿਹੀ ਹੁੰਦੀ ਸੀ। ਇਸ ਕਰਕੇ ਮਤਲਬ ਇਕੱਲੇ ਧਾਰਮਿਕ ਨਹੀਂ, ਸਭ ਤੋਂ ਵੱਡੀ ਗੱਲ ਡਿਵੈਲਪਮੈਂਟ, ਅਸੀਂ ਦੇਸ਼ ਦੀ ਡਿਵੈਲਪਮੈਂਟ ਨੂੰ ਲੈ ਕੇ ਚੱਲਦੇ ਹਾਂ।
ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਵੀ ਬਾਬਰੀ ਮਸਜਿਦ ਢਾਈ ਬੀਜੇਪੀ ਨੇ, ਰਾਮਚੰਦਰ ਜੀ ਦਾ ਮੰਦਿਰ ਬਣਾਇਆ, ਵੀ ਉਹ ਕਿਵੇਂ ਦੇਖਦੇ ਹੋ ਚੀਜ਼?
ਦੇਖੋ, ਮੈਂ ਇਹਨਾਂ ਤੇ ਹੁਣ ਕੋਈ ਉਹ ਨਹੀਂ ਕਰ ਸਕਦਾ, ਕਿਉਂਕਿ ਹਰੇਕ ਬੰਦੇ ਦੇ ਉਹ ਉਹਨਾਂ ਦੇ ਦਿਲ ਦੀ ਗੱਲ ਹੈ। ਮਤਲਬ ਮੈਂ ਤਾਂ ਉਹ ਗੱਲ ਕਹਿ ਨਹੀਂ ਸਕਦਾ। ਜੇ ਉਹ ਕੁਛ ਕਹਿੰਦੇ ਹੋਣਗੇ ਤਾਂ ਉਹਨਾਂ ਨੂੰ ਉਵੇਂ ਲੱਗਦਾ ਹੋਣਾ, ਜਿਹੜੇ ਮਤਲਬ ਉਸ ਤਰੀਕੇ ਨਾਲ ਗੱਲ ਕਰਦੇ ਹੋਣਗੇ। ਅਸੀਂ ਨੇ ਜੋ ਕੀਤਾ, ਇਸ ਤਾਂ ਉਹਦੀ ਗੱਲ ਕਰਦੇ ਹਾਂ ਵੀ ਅਸੀਂ ਮੰਦਿਰ ਬਣਾਇਆ ਜੀ, ਤਾਂ ਅਸੀਂ ਉਹਨੂੰ ਲੈ ਕੇ ਚੱਲਦੇ ਹਾਂ। ਤੋਂ ਅੱਜ ਦੀ ਗੱਲ ਤੁਸੀਂ ਮੇਰੇ ਤੋਂ ਨਾ ਪੁੱਛੋ, ਸਰਦਾਰ ਮਾਨ ਸਾਹਿਬ ਤੋਂ ਪੁੱਛੋ, ਆਪਣੇ ਸਤਿਕਾਰਯੋਗ ਨੇ। ਇਹ ਗੱਲ ਤੁਸੀਂ ਤੁਹਾਡਾ ਕੁਐਸਚਨ ਮੇਰੇ ਤੋਂ ਪੁੱਛਣਾ ਨਹੀਂ ਬਣਦਾ, ਉਹਨਾਂ ਤੋਂ ਪੁੱਛਣਾ ਬਣਦਾ।
ਨਹੀਂ ਚਲੋ, ਉਹ ਲੋਕਾਂ ਦੇ ਵਿੱਚ ਜਾਂਦੇ ਨੇ, ਸਭ ਤੋਂ ਬੜਾ ਫੈਕਟਰ ਕਹਿੰਦੇ ਨੇ ਵੀ ਉਹ ਇੱਕ ਹਿੰਦੂ ਰਿਲੇਟਿਵ ਸਿਸਟਮ ਨਾਲ ਦੇਖ ਕੇ ਚੱਲਦੇ ਨੇਗੇ।
ਨਹੀਂ, ਉਹ ਉਹੀ ਗੱਲ ਹੈ ਨਾ ਹੁਣ ਜਿਹੜਾ
ਉਹ ਸੋਚਦੇ ਨੇ ਵੀ ਜਿਹੜਾ ਹਿੰਦੂਆਂ ਦਾ ਮੰਦਿਰ ਆ ਵੀ ਸਭ ਤੋਂ ਬੜਾ ਰਾਮਚੰਦਰ ਜੀ ਦਾ ਹੈ। ਕਿਉਂਕਿ ਅਗਰ ਅਸੀਂ ਗੱਲ ਕਰੀ ਤਾਂ ਹਿੰਦੂ ਧਰਮ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ, ਅਸੀਂ ਦਰਬਾਰ ਸਾਹਿਬ ਵੀ ਜਾਂਦੇ ਹਾਂ ਤਾਂ ਉੱਥੇ ਵੀ ਨਤਮਸਤਕ ਹੁੰਦੇ ਹਾਂ, ਚਾਰੇ ਵਰਨਾਂ ਲਈ ਖੁੱਲ੍ਹਾ ਹੈ, ਸਾਰਾ ਕੁਝ ਚੀਜ਼ਾਂ ਲਈ ਕਰ।
ਬਿਲਕੁਲ ਬਿਲਕੁਲ ਬਿਲਕੁਲ। ਜੇ ਆਪਾਂ ਦਰਬਾਰ ਸਾਹਿਬ ਦੀ ਗੱਲ ਕਰਦੇ ਹਾਂ, ਉੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਆ, ਉੱਥੇ ਸਾਰੇ ਮਤਲਬ ਮੱਥਾ ਵੀ ਟੇਕਦੇ ਆ ਤੇ ਸਾਰੇ ਸ਼ਰਧਾ ਭਾਵਨਾ ਨਾਲ ਆਉਂਦੇ ਆ ਤੇ ਸਭ ਦੀਆਂ ਆਸਾਂ ਵੀ ਪੂਰੀਆਂ ਹੁੰਦੀਆਂ। ਮਤਲਬ ਹਰੇਕ ਬੰਦੇ ਦੀ ਸ਼ਰਧਾ ਹੈ ਜਿਹਦੀ ਜਿੱਥੇ ਹੈਗੀ ਆ, ਤਾਂ ਉਵੇਂ ਜੇ ਕੋਈ ਜਿਹੜਾ ਲੀਡਰ ਕੋਈ ਅਜਿਹੇ ਬਿਆਨ ਦਿੰਦਾ ਤਾਂ ਉਹਦਾ ਜਵਾਬਦੇਹ ਉਹੀ ਹੈ ਵੀ ਮਤਲਬ ਦੂਸਰਿਆਂ ਤੋਂ ਆਪਾਂ ਮੈਨੂੰ ਸਮਝ ਨਹੀਂ ਲੱਗਦੀ ਵੀ ਕਿਵੇਂ।
ਅਮਨ ਜੀ, ਇੱਕ ਤੁਸੀਂ ਨੌਜਵਾਨ ਚਿਹਰਾ ਹੋ, ਤਾਂ ਅਸੀਂ ਗੱਲ ਕਰਦੇ ਹਾਂ ਐਮਪੀ ਦੀ ਮਕਸਦ ਨਾਲ, ਕਿਵੇਂ ਦੇਖਦੇ ਹੋ ਇਸ ਵਾਰ 2024 ਦੇ ਪੰਜਾਬ ਦੀ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਭਾਵ ਰਹਿਣਗੇ ਤੁਹਾਡੇ?
ਪੰਜਾਬ ਦੇ ਵਿੱਚ ਕੀ, ਪੂਰੇ ਦੇਸ਼ ਦੇ ਵਿੱਚ ਹਰ ਬੱਚੇ ਬੱਚੇ ਨੂੰ ਪਤਾ ਵੀ ਦੇਸ਼ ਦੇ ਵਿੱਚ ਮਤਲਬ ਮੋਦੀ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਹਰੇਕ ਨੂੰ ਪਤਾ ਵੀ ਸਿਰਫ ਐਲਾਨ ਹੋਣਾ ਬਾਕੀ ਹੈ, ਤਕਰੀਬਨ ਸਰਕਾਰ ਤਾਂ ਮਤਲਬ ਫਾਈਨਲੀ ਬਣੀ ਜਾਣਾ। ਇਸ ਕਰਕੇ ਲੋਕ ਜਿਵੇਂ ਦੇਸ਼ ਦੇ ਵਿੱਚ ਸਰਕਾਰ ਬਣਨੀ ਹੈ, ਜੇ ਆਪਾਂ ਆਪਣੇ ਸਟੇਟ ਦੀ ਡਿਵੈਲਪਮੈਂਟ ਚਾਹੁੰਦੇ ਹਾਂ ਵੀ ਮਤਲਬ ਦੇਸ਼ ਆਪਣੇ ਕਰਜ਼ਾ ਮੁਕਤ ਸਟੇਟ ਹੋ ਜੇ, ਜਾਂ ਜੋ ਮਤਲਬ ਇਹਨਾਂ ਤੋਂ ਤਾਂ ਹਜੇ ਤੱਕ ਪਾਲਿਸੀਆਂ ਨਹੀਂ ਬਣੀਆਂ, ਚਾਹੇ ਰੇਤੇ ਦੀ ਲਾ ਲਓ, ਚਾਹੇ ਮਤਲਬ ਠੇਕਿਆਂ ਦੀ ਲਾ ਲਓ, ਚਾਹੇ ਇਹਦੀ ਆਪਣੀਆਂ ਰਜਿਸਟਰੀਆਂ ਦੀ ਲਾ ਲਓ।
ਨੋਟਿਸ ਜਿਹੜਾ ਕਹਿੰਦੇ ਨੇ ਸੀ ਵੀ ਐਨਓਸੀ ਨਹੀਂ ਲੱਗਣ ਦੀ ਲੋੜ ਪੈਣੀ।
ਹਾਂ, ਐਨਓਸੀ ਵਾਲੀ ਤਾਂ ਝੂਠ ਬੋਲੀ ਗਏ ਆ। ਮਤਲਬ ਇਹਨਾਂ ਦੇ ਕਿਸੇ ਦੇ ਹਜੇ ਤੱਕ ਪਾਲਿਸੀ ਨਹੀਂ ਬਣੀ, ਇਹਨਾਂ ਤੋਂ ਸਰਕਾਰ ਕੀ ਬਣਾਉਣੀ ਹੈ। ਇਸ ਕਰਕੇ ਮਤਲਬ ਜੇ ਤੁਸੀਂ ਆਪਣੇ ਦੇਸ਼ ਦਾ ਜਾਂ ਸੂਬੇ ਦਾ ਚਾਹੁੰਦੇ ਹੋ, ਡਿਵੈਲਪਮੈਂਟ ਚਾਹੁੰਦੇ ਹੋ, ਤਾਂ ਤੁਹਾਨੂੰ ਕੇਂਦਰ ਦੇ ਨਾਲ ਮਿਲਦੀ ਐਮਪੀ ਜਿਤਾਉਣੇ ਪੈਣੇ ਆ ਤੇ ਤਾਂ ਹੀ ਆਪਣੀ ਸਟੇਟ ਦਾ ਜਾਂ ਆਪਣੇ ਹਲਕੇ ਦਾ ਭਲਾ ਹੋ ਸਕਦਾ।
ਬਹੁਤ ਬਹੁਤ ਧੰਨਵਾਦ ਅਮਨ ਜੀ, ਤੁਸੀਂ ਸਾਨੂੰ ਟਾਈਮ ਦਿੱਤਾ। ਬਹੁਤ ਵਧੀਆ ਲੱਗਿਆ ਗੱਲਾਂ ਕਰਕੇ।
ਬਹੁਤ ਬਹੁਤ ਧੰਨਵਾਦ ਜੀ।
ਤੇ ਦੇਖਦੇ ਹਾਂ 24 Punjab News ਤੋਂ ਮੈਂ ਕ੍ਰਿਸ਼ਨ ਗਰਗ, ਜਿੱਥੇ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ, ਵੋਟਰਾਂ ਨੂੰ ਵੀ ਕਿਸੇ ਵੀ ਸਟੇਟ ਦੇ ਵਿੱਚ ਵੋਟਾਂ ਪੈ ਰਹੀਆਂ ਤੇ ਵੋਟਾਂ ਸਾਨੂੰ ਜ਼ਰੂਰ ਪਾਉਣੀਆਂ ਚਾਹੀਦੀਆਂ, ਕਿਉਂਕਿ ਸਾਨੂੰ ਵੋਟ ਦਾ ਇੱਕ ਅਧਿਕਾਰ ਹੈ ਵੀ ਜਿਹਦੇ ਨਾਲ ਅਸੀਂ ਸਰਕਾਰ ਨੂੰ ਬਣਾਉਣੇ ਵੀ ਹਾਂ ਤੇ ਗੇਰਦੇ ਵੀ ਹਾਂ। ਸਾਨੂੰ ਹਰੇਕ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਕਿਸੇ ਵੀ ਪਾਰਟੀ, ਕਿਸੇ ਵੀ ਨੁਮਾਇੰਦੇ ਨੂੰ ਪਾਓ, ਜ਼ਰੂਰ ਪਾਓ, ਕਿਉਂਕਿ ਵੋਟਾਂ ਨਾਲ ਹੀ ਅਸੀਂ ਸਾਡੀ ਸਿਆਸਤ ਨਾਲ ਚੱਲਣਾ ਹੈ। ਕਿਉਂਕਿ ਅਗਰ ਅਸੀਂ ਕਿਸੇ ਚੰਗੇ ਨੁਮਾਇੰਦੇ ਨੂੰ ਚੁਣਦੇ ਹਾਂ ਤਾਂ ਸਾਡੇ ਲਈ ਚੰਗੀਆਂ ਗੱਲਾਂ, ਚੰਗੀਆਂ ਪਾਲਿਸੀਆਂ, ਚੰਗੀਆਂ ਗੱਲਾਂ ਲੈ ਕੇ ਸਾਡੇ ਲਈ ਆਉਣਗੇ। 24 Punjab News ਤੋਂ ਮੈਂ ਕ੍ਰਿਸ਼ਨ ਗਰਗ। ਇਹਦੇ ਸ਼ੇਅਰ ਅਤੇ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸੋ ਤੁਹਾਨੂੰ ਕਿਹੋ ਜਿਹਾ ਲੱਗਿਆ ਸਾਡੀ ਇੰਟਰਵਿਊ, ਕਿਉਂਕਿ ਸਾਨੂੰ ਇਹਦੇ ਨਾਲ ਇੱਕ ਹੌਸਲਾ ਮਿਲਦਾ ਹੈਗਾ। ਧੰਨਵਾਦ ਜੀ।